ਆਹ ਦੇਖੋ ਵੀਰੇ, ਉਹ ਬੰਦਾ ਭੱਜ ਗਿਆ ਉੱਪਰ, ਬਿਨਾਂ ਪਰਮਿਸ਼ਨ ਤੋਂ ਚਲਾ ਗਿਆ। ਹੁਣ ਸਿਕਿਉਰਿਟੀ ਗਾਰਡ ਡੰਡਾ ਪਰੇਡ ਕਰਨਗੇ ਪੂਰੀ। ਆਹ ਸੀਗੇ ਬੰਦੇ ਵੀਰੇ, ਵਰਗੀਆਂ ਡਾਂਗਾਂ ਵਰਗੀਆਂ। ਇਹ ਅਮਰਲਾ ਗੁੱਲਾ
ਨੇਵੀ
ਯੇ ਯੇ। ਹਾਂਜੀ ਹੱਡੀ ਜੀ।
ਹਾਂਜੀ।
ਗਾਣਾ ਪਤਾ ਕਿਹਦਾ ਗਾਇਆ ਸੀ ਵੀਰ ਨੇ, ਜਿਹੜੇ ਕਹਿੰਦੇ ਵੀ ਤੁਸੀਂ ਮੇਰੇ ਕਦੇ ਪੱਗ ਬੰਨੀ ਵੇਖੀ ਆ, ਉਹਦਾ ਗਾਣਾ ਸੀ।
ਵਾਗਾ ਤੇਰੇ ਬਿਨਾ ਨੀ ਗੁਜ਼ਰਦਾ।
ਕੀ ਗਲਤੀ ਕੀਤੀ ਵੀਰੇ ਤੁਸੀਂ ਐ ਜੀ ਵੀ ਬਾਂਹ ਹੀ ਨਹੀਂ ਰਹੀ?
ਪਤੰਗ ਉਡਾ ਰਿਹਾ ਜੀ।
ਪਤੰਗ ਉਡਾ ਰਹੀ, ਕਰੰਟ ਲੱਗ ਗਿਆ। ਬਾਈ ਆਪੋ ਆਪਣੇ ਜਵਾਕਾਂ ਨੂੰ ਸਾਂਭ ਕੇ ਰੱਖੋ, ਅਸੀਂ ਤਾਂ ਸਾਂਭੀ ਬੈਠੇ ਆ, ਪਤੰਗ ਨਹੀਂ ਉਡਾਣ ਦਿੰਦੇ ਇਹਨੂੰ ਅਸੀਂ। ਉਹ ਵੀ
ਪਾਉਣ ਲਈ ਅਸੀਂ ਵੇ ਸੱਜਣਾ ਤੈਨੂੰ।
ਲੈ ਵੀ ਸਾਨੂੰ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਤੇ ਰਾਮ ਰਾਮ ਸਾਰੇ ਭਾਈਆਂ ਨੇ।
ਤੇ ਸਾਰਿਆਂ ਨੂੰ Happy new year ਦੀ ਵਧਾਈਆਂ।
ਜਿਹੜਾ ਰਾਤ ਵਧਾਈਆਂ ਹੋਣ ਵੀਰੇ, ਲੱਖ ਲੱਖ ਮੁਬਾਰਕ।
ਤੇ ਜਿਹੜਾ ਰਾਤ ਨੂੰ ਬਲੌਗ ਦਿਖਾਏ ਸੀ ਨਾ ਯਾਰ, ਕਿਲੇ 'ਚ ਮਤਲਬ ਹੈ ਨਹੀਂ ਸੀ ਇੰਨਾ ਨਾ ਦੇਖਿਆ ਸੀ ਆਪਾਂ। ਤੇ ਹੁਣ ਜਾਵਾਂਗੇ, ਅੱਜ ਨਵਾਂ ਸਾਲ ਹੈ, ਦੇਖਦੇ ਹਾਂ ਕੀ ਮਾਹੌਲ ਸੋਲ ਹੈ ਤੇ ਬਣੇ ਰਹੋ ਬਲੌਗ 'ਚ, ਦਿਖਾਉਂਦੇ ਘੈਂਟ ਘੈਂਟ ਚੀਜ਼ਾਂ। ਬਾਕੀ ਬਾਬਾ ਮੇਰੀ ਆਈਡੀ ਵੀ ਚੱਕੀ ਗਈ ਇੱਕ, ਠੀਕ ਹੈ, ਤੇ ਦੂਸਰਾ ਹੋਰ ਵੀ ਕੁਝ ਕੰਮ ਹੋ ਗਿਆ ਤੇ ਯਾਰ ਵੈਸੇ ਹੈ ਤਾਂ ਹੈ ਨਹੀਂ ਸੀ ਮਨ ਬਣਾਉਣ ਦਾ, ਫਿਰ ਵੀ ਬਣਾ ਰਹੇ ਧੱਕੇ ਨਾਲ।
ਤੁਹਾਡੇ ਵਾਸਤੇ ਹੀ ਬਣਾ ਰਹੇ ਆ।
ਹਾਂ, ਬਣੇ ਰਹੋ। ਹੁਣ ਮੈਂ ਥੋੜੇ ਵਾਲ ਤੇ ਲਵਾ ਲਾਂ ਥੋੜੀ ਦੇਰ, ਉਸ ਤੋਂ ਤੁਹਾਨੂੰ ਮਿਲਦੇ ਹਾਂ, ਫਿਰ ਚੱਲਦੇ ਹਾਂ ਆਪਾਂ। ਓਕੇ।
ਆ Happy new year ਤਾਂ ਦਿਖਾ ਦਿੰਦਾ ਜਿਹੜਾ।
Happy new year ਆ ਰਿਹਾ, ਇਹ ਭਾਈ ਆਪਣੇ ਨਾਲ ਹੈ। ਲਓ ਬਾਬੇ, ਆਪਣੀ ਇਹ ਗਲੀ ਹੈ ਜਿਹੜੇ ਆਪਣੇ ਸ਼ਹਿਰ ਨੂੰ ਜਾਂਦੀ ਹੈ ਤੇ ਪਿੱਛੇ ਦੋ ਭਾਈ ਜਿਹੜੇ ਆਪਣੇ ਚੱਲੇ ਆ Vlogger. ਤੇ ਬਸ ਆਪਾਂ ਡਰੇਰ ਲਵਾ ਲਈਏ ਵਾਲ ਥੋੜੇ ਜਿਹੇ ਯਾਰ, ਝਾਉਂ ਜਿਹੇ ਹੋ ਗਏ ਆਪਣੇ ਕੋਲ। ਡਰੇਰ ਲਵਾਉਂਦੇ ਹਾਂ, ਫਿਰ ਮਿਲਦੇ ਤੁਹਾਨੂੰ, ਫਿਰ ਚੱਲਦੇ ਹਾਂ ਆਪਾਂ, ਠੀਕ ਹੈ। ਤੁਹਾਨੂੰ ਪਤਾ ਪਟਿਆਲਾ ਫਾਟਕ ਦਾ ਬੁਰਾ ਹਾਲ ਹੀ ਰਹਿੰਦਾ 24 ਘੰਟੇ, ਤੇ ਹੁਣ ਵੀ ਲੱਗਿਆ ਪਿਆ। ਲਾ ਦੇ ਉਰੀ। ਤੇ ਬਾਬਾ ਸਾਨੂੰ ਜਵਾਬ ਦੇ ਚੁੱਕਾ, ਕਹਿੰਦਾ ਨਾ ਲਾਓ। ਬਾਬਾ ਮਰਜ਼ੀ ਹੈ ਬਾਬਾ ਯਾਰ, ਲਾ ਦੇ ਲਾ ਦੇ ਯਾਰ, ਆਪਣੀ ਹੈ ਬਾਬਾ, ਦਿੱਕਤ ਥੋੜੀ ਨਾ ਕੋਈ। ਹਲੋ ਬਾਬਾ ਜੀ ਮੰਨ ਗਏ ਨੇ। ਬਾਬਾ ਜੀ, happy new year. Same to you. ਹਾਂਜੀ, ਆ ਬਾਬਾ ਜੀ ਆਪਣੇ ਮੇਲਾ ਘਰ ਕੋਲ ਰਹਿੰਦੇ ਆ ਆਪਣੇ ਬਾਬਾ ਜੀ। ਤੇ ਜਿਹੜੇ ਵੀਰ ਭੈਣ ਭਰਾ ਨੇ ਸਬਜ਼ੀ ਲੈਣੇ, ਪਟਿਆਲਾ ਫਾਟਕ ਕੋਲ ਨੇੜੇ ਅੱਡਾ ਹੈ, ਆਓ ਵਿਜ਼ਿਟ ਕਰੋ। ਬਾਬਾ ਕਹਿੰਦਾ ਜਾਓ ਘਰੇ ਤੁਸੀਂ,
ਕੰਮ ਕਰੋ ਕਹਿੰਦੇ ਆ।
ਇਹ ਤੁਹਾਨੂੰ ਪਤਾ ਬਾਬੇ ਹਾਂ ਜਲਦੀ ਆ ਗਏ ਬਸ, ਤੁਹਾਨੂੰ ਹੈਂਡਲ ਕਰਤਾ ਸੀ। ਜਿਵੇਂ ਤੁਹਾਨੂੰ ਪਤਾ ਹੀ ਬਾਬਾ ਪਟਿਆਲਾ ਫਾਟਕ ਦਾ ਬੁਰਾ ਹਾਲ ਹੀ ਰਹਿੰਦਾ 24 ਘੰਟੇ। ਦੇਖੋ ਯਾਰ ਕੀ ਬੰਦਾ ਕਰ ਲੇ ਉਰੇ ਯਾਰ ਆ ਕੇ ਯਾਰ, ਹੈਨਾ। ਤੇ ਤੁਹਾਨੂੰ ਦਿਖਾਊਂਗਾ, ਉਹ ਬਣੇ ਰਹੋ। ਮੈਂ ਕਰਦਾ ਬੈਕ ਕੈਮਰਾ ਚਲਾਉਂਦਾ ਹੁਣ ਮੈਂ ਉਹਦਾ, ਹੁਣ ਹੋ ਗਿਆ। ਆ ਲਓ ਬਾਬਿਓ, ਦਿਖਾਉਂਦੇ ਹਾਂ ਤੁਹਾਨੂੰ, ਬਾਣੀ ਭਾਜੀ ਆਪਣਾ ਮਿਲ ਚੁੱਕੇ ਆ, ਆਪਣੇ ਬਲੌਗ 'ਚ ਆ ਚੁੱਕੇ ਨੇ। Happy new year, happy new year. ਆਹ ਦੇਖੋ ਯਾਰ, ਸਾਨੂੰ ਪੈਦਲ ਜਾਣਾ ਪੈ ਰਿਹਾ ਫਿਲਹਾਲ ਯਾਰ। ਬਾਈ ਯਾਰ, ਆਪਣਾ ਸੈਮੂ ਭਾਈ ਵੀ ਤੰਗ ਹੋ ਗਿਆ ਨਾ ਸੈਮੂ?
ਨਾ ਨਾ, ਆਪਾਂ ਨਹੀਂ ਤੰਗ ਹੁੰਦੇ।
ਨਹੀਂ ਨਹੀਂ, ਫਾਟਕ ਤੰਗ ਨਹੀਂ ਹੋਇਆ?
ਫਾਟਕ ਤੋਂ ਤਾਂ ਤੰਗ ਹੈਗੀ ਆ।
ਫਾਟਕ ਤਾਂ ਸਾਰਾ ਸੰਸਾਰ ਹੀ ਤੰਗ ਹੈ, ਇਕੱਲਾ ਤੂੰ ਹੀ ਥੋੜੀ ਨਾ। ਚਲੋ ਤੁਹਾਨੂੰ ਮਿਲਦੇ ਆ ਦੀਪੂ ਚੋਰ ਕੋਲ ਆ ਕੇ।
ਇਹ ਸਾਰਾ ਕੁਝ ਦੀਪੂ ਕਰਕੇ ਹੁੰਦਾ ਵੀਰੇ, ਜੋ ਵੀ ਹੁੰਦਾ।
ਹਾਂ, ਦੀਪੂ, ਜਦੋਂ ਦੀਪੂ ਦਾ ਫੋਨ ਆਉਂਦਾ ਨਾ, ਕੁਛ ਨਾ ਕੁਛ ਹੋ ਹੀ ਰਹਿੰਦਾ ਮਾਮੂ ਯਾਰ। ਤੇ ਕੁੱਲ ਮਿਲਾ ਕੇ ਬੁਰਾ ਸੀਨ, ਬੁਰਾ ਬੁਰਾ ਹਾਲ ਹੀ ਹੈ।
ਆ ਦੀਪੂ ਨੇ ਲਵਾਏ ਆ ਫਾਟਕ ਸਾਰੇ। ਪੁਲ ਰੋਕੀ ਬੈਠਾ ਰਾਹ 'ਚ ਹੀ, ਕਹਿੰਦਾ ਮੈਂ ਨਹੀਂ ਵੜਨ ਦੇਣਾ ਪੁਲ।
ਦੀਪੂ ਭਾਈ ਬੈਠੇ ਆ, ਪੂਰੀ ਤਿਆਰ ਕਰਕੇ ਬੈਠੇ ਨੇ ਲੰਗਰ ਖਾਣ ਦੀਆਂ। ਕਿਲੇ ਤੋਂ ਕਹਿੰਦਾ ਲੰਗਰ ਖਾ ਕੇ ਆਉਂਗਾ ਅੱਜ ਮੈਂ।
ਮੈਂ ਉੱਠ ਗਈ ਗੈਂਡੀ ਤੇਰੀ।
ਹੋਰ ਨਾ ਨਾ ਭਾਈ,
ਨਹਾ ਨੂੰ ਲੈਂਦਾ ਓਏ।
ਨਾ ਨਾ Happy new year ਭਾਈ। ਯਾਰ ਤਾਂ ਆਈ ਕੋਈ ਨਹੀਂ ਉਹਦੇ, ਮੇਰੇ ਤਾਂ ਆਪ ਖਰਾਬ ਹੋਈ ਪੜੀ ਐ।
ਯਾਰ ਸਾਨੂੰ ਬਈ ਸਰਿਆਮ ਮੁੱਕਰ ਗਿਆ, ਕਹਿੰਦਾ ਡਰੇਰ ਹੀ ਹੈ ਨਹੀਂ।
ਐਂ ਆ ਵੀਰੇ ਯਾਰ।
ਚੰਗੀ ਬੜੀ ਤਿੰਨ ਤਿੰਨ ਡਰੇਰਾਂ ਪਈਆਂ ਦੇਖੋ ਬੰਦੇ ਕੋਲੇ। ਤੂੰ ਮਨਾ ਕਰਦੇ ਯਾਰ ਬਈ, ਮਨਾ ਕਰਦੇ ਮੈਨੂੰ ਸਿੱਧਾ ਵੀ ਮੈਂ ਨਹੀਂ ਦੇਣੀ।
ਪੜੀ ਐ। ਨਾ ਦੇਣੀ ਯਾਰ।
ਆਹ ਦੇਖ ਲਓ ਯਾਰ ਬਾਬਿਓ, ਇਹ ਜਦ ਯਾਰ ਦੋਸਤ ਹੋਵੇ ਤਾਂ ਨਾ ਹੀ ਹੋਵੇ ਚੰਗਾ ਤਾਂ ਯਾਰ।
ਆਈਓ ਆਈ
ਬਾਬਿਓ, ਇਹ ਭਾਈਚਾਰਾ ਆਪਣਾ ਦੋ ਤਿੰਨ ਭਰਾ
ਆਪਣੇ ਭਰਾ ਮਿਲਿਆ ਵੀਰੇ ਆਪਾਂ ਨੂੰ, ਸਬਸਕ੍ਰਾਈਬਰ ਨੇ ਆਪਣੇ। ਆ ਦੇਖੋ ਇੱਕ ਵੀਰ
ਤੇ ਸਾਡੇ ਕੁੱਲ ਮਿਲਾ ਕੇ ਬਾਲ ਹੋ ਰਿਹਾ। ਫਿਰ ਤੁਹਾਨੂੰ ਮਿਲਦੇ ਆ ਕਿਲੇ ਜਾ ਕੇ, ਲੰਗਰ ਪਾਣੀ ਖਾਵਾਂਗੇ।
ਵਾਲ ਸੈੱਟ ਕਰਾਉਣ ਆਇਆ ਆਪਾਂ ਵਿੱਕੀ ਦੇ, ਇਹਦੇ ਨਹੀਂ ਕਰਾਣੇ, ਇਹ ਹਵਾ ਕਰੀ ਜਾਂਦਾ। ਆਪਣਾ ਮਨੀਸ਼ ਮਿਸਤਰੀ, ਪੱਕੇ ਪਲੰਬਰ ਹੈ ਫਲਸ਼ਾਂ ਵਾਲੇ।
ਹਾਂ, ਮੂੰਹ ਦਿਖਾਏ ਚੰਗੀ ਤਰ੍ਹਾਂ। ਕੱਲ ਨੂੰ ਇਹ ਤਾਂ ਮਹੱਲੇ 'ਚ ਪੋਸਟਰ ਲਗਵਾਣੇ ਆ ਇਹਦੇ ਮੈਂ।
ਪਛਾਣ ਲਓ ਇਹਨੂੰ।
ਕੀ ਬਾਤ ਹੈ, ਸਹੀ ਹੈ।
ਨਹੀਂ,
ਮੈਂ ਕੀ ਕਰ।
ਆ ਭਰਾ ਦੇ ਵਾਲ ਚੈੱਕ ਕਰੋ, ਕਰਾ ਲਏ ਜਿਹੜਾ ਕੁਝ ਕਰਾਣਾ ਸੀਗਾ।
ਠੀਕ ਹੈ, ਦੱਸੋ ਕਿਹੋ ਲੱਗ ਰਿਹਾ।
ਆ ਭਰਾ ਦੇ ਵੀ ਚੈੱਕ ਕਰੋ, ਪੂਰੇ ਘੈਂਟ ਆ।
ਇਹ ਆਪਣਾ ਭਰਾ ਸੰਜੇ ਨਗਰ ਤੋਂ ਕੱਦੂ ਡੋਨਾ ਹੈ, ਇਹਦਾ ਨਾਮ ਕੀ ਨਾਮ ਹੈ? ਸਿੱਬੂ, ਸਿੱਬੂ ਡੋਨਾ ਹੈ।
ਸਿੱਬੂ ਡਾਊਨ।
ਹਾਂ, ਤੇ ਬਾਈ ਨੇ ਬਾਲ ਕਰਾਏ, ਕੀ ਰਿਬੌਂਡਿੰਗ ਕੀ ਸਟੇਟ
ਕੀ ਕਰਾਇਆ ਵੀਰੇ ਵਾਲਾਂ ਨੂੰ?
ਨਾ ਨਾ, ਕੁਝ ਨਹੀਂ ਕਰਾਇਆ, ਕੁਝ ਨਹੀਂ ਕਰਾਇਆ ਵੀਰੇ।
ਸ਼ੁਰੂ ਤੋਂ ਹੀ ਆਈ ਹੈ,
ਸ਼ੁਰੂ ਤੋਂ ਕਰਾਇਆ ਹੈ।
ਨਾ ਨਾ।
ਸ਼ੁਰੂ ਤੋਂ ਹੀ ਆਈ ਹੈ। ਕੀ ਬਾਤ ਹੈ ਯਾਰ, ਇਹ ਵੀ ਦੇਖ ਲਓ ਯਾਰ, ਰੱਬ ਦੀ ਦੇਣ ਹੈ ਇਹ ਵੀ।
ਸ਼ੁਰੂ ਤੋਂ ਆਈ ਹੈ ਬਾਈ ਪਰਮਾਨੈਂਟਲੀ। ਰੱਬ ਦੀ ਦੇਣ ਆ ਬਾਈ ਤੇ ਪੂਰੀ ਬਾਲਾਂ ਤੇ ਯਾਰ। ਹਾਂ, ਰੱਬ ਦੀ ਦੇਣ ਆ ਬਾਲਾਂ ਤੇ ਪੂਰੀ।
ਲੋਕ ਇੰਨਾ ਇੰਨਾ ਪੈਸਾ ਲਾ ਕੇ ਏਦਾਂ ਦੇ ਵਾਲ ਚਾਹੁੰਦੇ ਨੇਗੇ।
ਹਾਂ, ਇਹ ਬਾਈ ਇਹਨਾਂ ਦੇ ਫ੍ਰੀ ਚ ਹੋਏ ਪਏ ਪੈਸੇ, ਦੇਖ ਲਓ, ਬਾਲ ਬਾਲ ਫ੍ਰੀ ਹੋਏ ਪਏ, ਸੌਰੀ ਪੈਸੇ ਕਹਿ ਰਿਹਾ ਮੈਂ।
ਹਾਂ, ਆਹ ਦੇਖ ਲਓ ਵਿਚਾਰੇ ਨੇ, ਦੇਖੋ 40-50 ਹਜ਼ਾਰ ਰੁਪਇਆ ਲਾਤਾ ਹੈ ਜੀ, ਹਲੇ ਵੀ ਵਾਲ ਨਹੀਂ ਬਣੇ ਅਜੇ।
ਤੁਹਾਨੂੰ ਮੈਂ ਕਰਾ ਕੇ ਆਇਆ ਲੋ, ਕੋਈ ਨਹੀਂ ਬਣ ਜਾਣੇ ਹੌਲੀ ਕਰਕੇ।
ਆ ਭਰਾ ਨੇ ਆਪਣੇ ਨੇ ਦੇਖੋ ਕੀ ਜਲੂਸ ਕਢਾਇਆ, ਦੇਖੋ
ਭਰਾ ਜਲੂਸ ਕਢਾਇਆ ਕੁੱਲ ਮਿਲਾ ਕੇ।
ਲੈ ਪਾਣੀ ਕੋਈ ਨਹੀਂ ਆਇਆ।
ਐਨੇ ਪੈਸੇ ਦੇ ਕੇ ਮੱਥਾ ਕਢਵਾਇਆ ਵੀਰੋ। ਕਿੰਨੇ ਪੈਸੇ ਲੱਗ ਗਏ ਵੀਰੇ
ਲੱਗ ਗਏ 20-30 ਰੁਪਏ ਯਾਰ। ਰਹਿਣ ਦੇ ਬਈ ਯਾਰ, ਕਿਉਂ
ਤੇਰੀ? ਇਹ ਵੀ ਨਕਲੀ ਪ੍ਰੀਮ ਢਿੱਲੋਂ ਹੀ ਹੈ, ਪ੍ਰੀਮ ਢਿੱਲੋਂ,
ਨਾ ਯਾਰ।
ਪ੍ਰੇਮ ਕੇ ਪ੍ਰੀਮ, ਪ੍ਰੀਮੀਅਮ ਢਿੱਲੋਂ ਹੈ ਨਕਲੀ।
ਅਬ ਬਸ ਕਰ ਸ਼ਕਤੀਮਾਨ, ਉਹ ਬੈਠ ਜਾ ਨਕਲੀ ਅੰਮਾ।
ਆ ਕੀ ਕਰਾ ਲਿਆ ਵਾਲਾਂ ਨੂੰ?
ਕੋਈ ਨਹੀਂ, ਘਰੇ ਆ ਕੇ ਪਾਣੀ ਤੋਂ ਨਾਲ ਧੋ ਦਾਂਗੇ। ਆ ਯਾਰ ਚਲਾ।
ਆ ਜ਼ਰੂਰੀ ਸੀ ਸਪਰੇਅ ਲਵਾਣੀ।
ਹੈ ਜ਼ਰੂਰੀ ਸੀ ਸਪਰੇਅ ਲਵਾਣੀ ਆ। ਦੇਖੋ ਜੀ, ਚੱਪੂ ਮਾਰ ਆਏ ਆਪਣੇ।
ਕੋਈ ਨਹੀਂ, ਕੋਈ ਨਹੀਂ ਭਰਾ
ਚੱਲ ਸਹੀ ਆ, ਭਰਾਵਾਂ ਦੀ ਹੋ ਗਈ ਸ਼ੂਟਿੰਗ ਚੱਲੀ ਜਾਂਦੀ ਸੀ।
ਇਹਨੂੰ। ਹਾਂ, ਇਹ ਆਪਣੇ ਭਰਾ ਹੈਗੇ ਆ ਆਪਣੇ ਪਟਿਆਲਾ ਫੋਰਟ ਕੋਲ ਰਹਿੰਦੇ।
ਹਾਂ,
ਪਟਿਆਲਾ ਫੋਰਟ ਕੋਲ ਰਹਿੰਦੇ ਆ ਬਾਈ। ਬਹੁਤ ਘੈਂਟ ਨੇਚਰ ਭਰਾਵਾਂ ਦਾ ਯਾਰ, ਵਧੀਆ ਲੱਗਿਆ ਮਿਲ ਕੇ।
ਹਾਂ
ਤੇ ਤੁਹਾਨੂੰ ਦਿਖਾਵਾਂਗੇ ਬਲੌਗ ਅੰਦਰ, ਬਣੇ ਰਹੋ, ਘੈਂਟ ਘੈਂਟ ਚੀਜ਼ਾਂ।
ਨੱਕ ਦੇ ਕਿੱਡਾ ਕਿੱਡਾ ਵੱਡਾ ਕੀਤਾ ਪਿਆ ਨੱਕ ਦੇ।
ਓਕੇ ਵੀਰੇ, ਹਾਂ, ਸਬਸਕ੍ਰਾਈਬ ਦੁਬਾਰਾ ਗੈਸ ਬਾਈ, ਠੀਕ ਹੈ ਬਾਈ।
ਸਬਸਕ੍ਰਾਈਬ ਭਾਈ ਨੂੰ ਕਰੋ, ਸਪੋਰਟ ਕਰੋ।
ਇਹਨੂੰ ਨਹੀਂ ਕਰੋ, ਮੋਬਾਈਲ ਇਹਨੂੰ ਚੈਨਲ ਨੂੰ ਕਰੋ ਆਪਣੇ ਨੂੰ।
ਸਪੋਰਟ ਕਰੋ ਆਪਣੇ, ਹਾਂ, ਪੇਜ ਨੂੰ ਕਰੋ, ਆਪਣੇ ਪੇਜ ਨੂੰ ਸਬਸਕ੍ਰਾਈਬ ਕਰੋ।
ਹਾਂ, ਇਹ ਤਾਂ ਸਬਸਕ੍ਰਾਈਬ ਹੋਇਆ ਪਿਆ।
ਠੀਕ ਹੈ,
ਓਕੇ ਬਾਬਿਓ, ਮਿਲਦੇ ਆ ਤੁਹਾਨੂੰ, ਠੀਕ ਹੈ, ਬਣੇ ਰਹੋ।
ਨੱਕ ਦੇ ਕਿੱਡਾ ਵੱਡਾ ਕਰੀ ਪਿਆ।
ਚੰਗਾ। ਇਹ ਭਕਾਈ ਮਾਰੀ ਜਾਂਦਾ ਜੀ ਸਾਡਾ ਬੰਦਾ, ਕਲਪਿਆ ਫਿਰਦਾ ਜੀ।
ਆਏ ਯਾਰ, ਬੈ ਲੱਛਣ ਨਾ ਕਰ।
ਦੇਖੋ ਇਹਨਾਂ ਨੂੰ। ਆ ਗਏ ਵੀਰੇ ਆਪਾਂ ਆਪਣਾ ਯਾਮਾ ਲੈਣ, ਯਾਮਾ ਨਹੀਂ ਬੁਲਟ। ਫਿਰ ਆਪਾਂ ਚੱਲਦੇ ਆ।
ਜੌਂਡੀਆਰ, ਜੌਂਡੀਆਰ, ਜੌਂਡੀਆਰ
ਆ ਮੈਨੂੰ ਤਾਂ ਕਰਨਾ ਨਹੀਂ ਆਂਦਾ, ਪਾਉਣੇ ਆ ਪੁੱਠਾ ਫੜਨਾ ਨਹੀਂ ਆਂਦਾ। ਬਾਕੀ ਵੇਖਦੇ ਆ ਕਿਵੇਂ ਬਣੀ ਹੈ ਵੀਡੀਓ।
ਪਿੱਛੇ ਦਾ ਸਾਈਡ ਵਾਲਾ ਰਿਵਿਊ ਆ ਰਿਹਾ ਮਤਲਬ ਇਹਦੇ ਬਾਰੇ ਜਨਤਾ ਤੈਨੂੰ ਕੀ ਲੱਗਦਾ ਯਾਰ, ਦੋ ਲੋਕ ਸੋਚਣਗੇ ਨਹੀਂ? ਦੇਖਿਓ ਬਈ ਕੀ ਬਣ ਗਿਆ, ਸੱਜ ਘਟਾ ਜਾਏ।
ਵੀਰੇ ਕਿੰਨੇ ਪੈਸੇ ਲੱਗ ਗਏ ਜਲੂਸ ਕਢਾਈ ਦਾ?
ਬਾਬਾ ਦੇਖਿਆ ਸੁਮ ਖਾ ਸੁਮ ਖਾਇਆ।
ਉਸ ਤਰ੍ਹਾਂ ਹੋਰ ਮਰਾ ਕੇ ਲੈ ਪਲੱਸ ਮੱਥੇ ਯਾਰ ਲੋ। ਆ ਦੇਖ,
ਆਏ ਚੱਲ ਆਪੋ ਖਾ।
ਆ ਕੁੱਲ ਮਿਲਾ ਕੇ ਆ ਕੁੱਲ ਮਿਲਾ ਕੇ ਵੀਰ ਕਲਪ ਗਿਆ ਬਾਈ ਇਹ।
ਚੱਲ ਚੱਲ ਆਏ ਯਾਰ।
ਜਲੂਸ ਕਢਾਈ ਦੇ ਕਿੰਨੇ ਪੈਸੇ ਵੀਰੇ? ਪ੍ਰੇਮ ਜਾਲੀ ਪ੍ਰੇਮ ਢਿੱਲੋਂ ਜੀ, ਨਕਲੀ
50 ਰੁਪਏ ਵੀਰੇ। ਪ੍ਰੇਮ ਢਿੱਲੋਂ ਤਾਂ ਆਪਾਂ ਬਣਦੇ ਹੀ ਨਹੀਂ ਯਾਰ।
ਪ੍ਰੇਮ ਢਿੱਲੋਂ ਬਣ ਗਿਆ ਸੀ, ਸਸਤਾ ਪ੍ਰੇਮ ਢਿੱਲੋਂ ਬਣ ਚੁੱਕਿਆ ਹੈ।
ਸਸਤਾ ਪ੍ਰੇਮ ਢਿੱਲੋਂ। ਪਹਿਲਾਂ ਨਕਲੀ ਵੀ ਦਿਖਾਇਆ, ਹੁਣ ਸਸਤਾ ਵੀ ਦਿਖਾਈ ਜਾਂਦੇ ਆ।
ਰਹਿਣ ਦੇ ਯਾਰ ਸਾਨੂੰ ਲੈ।
ਲਾ ਕੇ ਬਾਈ ਆਪ ਤੋਂ ਵੱਡਾ ਮੋਟਰਸਾਈਕਲ ਚੱਕੀ ਬੈਠੇ ਨੇ। ਭਾਵੇਂ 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 ਭਰਾ ਦੀ ਲੱਤਾਂ ਨਾ ਲੱਗਦੀ ਹੋਵੇ ਵਹੀਕਲ ਤੋਂ ਥੱਲੇ, ਪਰ ਵਹੀਕਲ ਜ਼ਰੂਰ ਚਲਾਣਾ ਹੈ, ਵਹੀਕਲ ਜ਼ਰੂਰ ਚਲਾਣਾ ਹੈ। ਲੋ ਬਈ ਆ ਬਈ ਆਪਾਂ ਚੱਲੇ ਹੁਣ ਕਿਲੇ।
ਮਿੱਤਰੋ, ਆਪਾਂ ਚੱਲੇ ਕਿਲੇ। ਆਪਾਂ ਡਰਾਈਵਰ ਚੇਂਜ ਕਰਦਾ, ਨਕਲੀ ਡਰਾਈਵਰ ਦਾ ਮੂੰਹ ਵੇਖ ਲਓ ਆਪਣੇ ਯਾਰ ਦਾ।
ਵਾਈਟ ਕਰ, ਵਾਈਟ ਕਰ। ਹਾਂ, 5 1.5 ਸਿੱਧਾ ਰੱਖ, ਐ ਨਾ ਕਰ, ਸਿੱਧਾ ਰੱਖ।
ਲੈ ਵੀ ਮਿੱਤਰੋ, ਲੈ ਵੀ ਮਿੱਤਰ, ਉਹ ਆਪਣਾ ਨਕਲੀ ਸਿੱਧੂ ਮੂਸੇ ਵਾਲਾ ਅੱਗੇ ਹੋ ਗਿਆ ਜੀ।
ਬੁਗਲਾ
ਬੁਗਲਾ ਬੁਗਲਾ ਬੁਗਲਾ ਆਪਣਾ ਅੱਗੇ ਹੋ ਗਿਆ ਜੀ।
ਸਾਡੇ ਬੁਗਲਾ, ਸਾਡਾ ਬੁਗਲਾ ਵੀਰ।
ਪਿੱਤਰ ਦੇਵਤਾ ਜੀ ਸਾਡੇ ਜਾਂਦੇ ਹੋਏ ਪੂਰੇ ਮਸਤੀ ਮਾਰਦੇ ਹੋਏ।
ਹਾਂਜੀ ਹਾਂਜੀ।
ਲੋ ਜੀ, ਪਿੱਤਰ ਦੇਵਤਾ ਨੂੰ ਅਸੀਂ ਐਨਕ ਦਿੰਦੇ ਹੋਏ ਜੀ।
ਓਹੋ
ਲੋ ਜੀ, ਪਿੱਤਰ ਦੇਵਤਾ ਜੀ ਨਵੇਂ ਸਾਲ ਨੂੰ ਜਲ ਜੁਲ ਚੜਾ ਕੇ ਆਂਦੇ ਮੋਟੇ 250।
ਯਾਰ, ਮੈਂ ਮੈਡੀਕਲ ਦਾ ਕਹਿ ਕੇ ਕਹਿੰਦਾ ਸਟਿੰਗ
ਹਾਂ ਹਾਂ, ਮੈਡੀਕਲ ਦਾ ਕਹਿ ਕੇ ਤੂੰ ਮਾਂ ਦਾ ਪੁੱਤ ਸਟਿੰਗ ਲਈ ਯਾਰ ਹੈ। ਲੈ ਰੋਕ ਦਾ
ਪੂਰਾ ਅੱਜ ਆਪਾਂ ਨੂੰ ਸਟਿੰਗ ਪਿਆਊਗਾ।
ਸਟਿੰਗ ਦੇ ਕਲਿੱਕ ਜ਼ਿਆਦਾ ਨਹੀਂ ਦੇਣੀ, ਇੱਕ ਹੀ ਦੇ ਦੇ।
ਹਾਂ,
ਹਾਂਜੀ, ਜਵਾਕ ਵਿਗੜ ਜੂਗਾ, ਸਹੀ ਗੱਲ ਹੈ ਜੀ।
ਜਵਾਕ ਵਿਗੜ ਜਾਣਗੇ।
ਭੁਜਿਆ ਵਜਿਆ
ਭੁਜਿਆ ਭਾਜੀ ਨਹੀਂ ਖਾਈਦਾ, ਹੁਣ ਉਹਨੇ ਸਟਿੰਗ ਪੀਣੀ ਹੈ।
ਅੰਡੇ ਦੇਸੀ
ਫੇਵਰੇਟ ਰਹਿਣ ਦੇ,
ਪੋਟਾ ਕਲੇਜੀ ਖਾਣੀ ਉਹ ਵੀ ਦੱਸ ਦੇ।
ਪੋਟਾ ਕਲੇਜੀ ਲੈ।
ਕੁੱਲ ਮਿਲਾ ਕੇ ਬਾਬਾ ਠੰਡ ਪੂਰੀ ਹੋ ਚੁੱਕੀ ਹੈ।
ਕੀ ਕਹਿਣਾ ਚਾਹ ਰਹੇ ਹੋ? ਕੀ ਕਹਿਣਾ ਚਾਹ ਰਹੇ ਹੋ?
ਨਵਾਂ ਸਾਲ ਹੈ, ਨਵਾਂ ਦਿਨ ਹੈ, ਨਵੀਂ ਸਟਿੰਗ ਹੈ, ਨਵੀਂ ਬਾਈਕ ਹੈ, ਨਵੀਂ ਐਨਕ ਹੈ, ਨਵਾਂ ਟਰੈਕ ਸੂਟ ਹੈ।
ਨਵੀਂ ਸਟਿੰਗ ਹੈ, ਆ ਦੇ ਬੁਗਲਾ ਬਣਾ ਪਿਆ ਬੁਗਲਾ।
ਅੰਕਲ ਕਹਿੰਦਾ ਤੂੰ ਬੁਗਲਾ ਲੱਗਦਾ, ਬੁਗਲਾ ਬੁਗਲਾ।
ਆ ਭਰਾ ਨੇ ਨਵੀਂ ਕਟਿੰਗ ਕਰਾਈ ਹੈ ਵੀਰੋ।
ਨਵੀਂ ਸਟਿੰਗ ਹੈ ਵੀਰੋ, ਜਿਹਨੇ ਪੀਣੀ ਹੈ ਮੈਸੇਜ ਕਰੋ।
ਚਿੱਟਾ ਕਬੂਤਰ
ਚਲੋ ਫਿਰ ਚੱਲੀਏ ਦੋਸਤੋ, ਆਪਾਂ ਕਰ ਲਿਆ ਸੀਟ ਚੇਂਜ ਤੇ ਨਾਲ ਆਪਣਾ ਯਾਰ ਸੈਂਬਲ ਕਾਲਾ ਬੁਗਲਾ। ਉਹ ਭਾਈ ਐ
ਪਹਿਲਾਂ ਕੈਮਰਾ ਸਟਾਰਟ ਰੱਖ, ਹਾਂ ਕੈਮਰਾ ਸਟਾਰਟ ਰੱਖ।
ਉਹ ਤੂੰ ਸਟਿੰਗ ਨਾ
ਲੋਡ ਹੋਈ ਜਾਂਦੀ ਬਸ, ਸਾਈਡ ਰੱਖੋ ਯਾਰ।
ਸਾਈਡ ਵੀ ਹੈ। ਲੈ ਵੀ ਦੋਸਤੋ,
ਲੋ ਬਈ ਕਿਲੇ ਦਾ ਮਾਹੌਲ ਤੋਂ ਦੇਖੋ ਬਈ ਪੂਰਾ ਰੰਗਾ।
ਲੈ ਵੀ ਮਿੱਤਰੋ, ਰੰਗੋ ਰੰਗ ਪ੍ਰੋਗਰਾਮ ਹੋਇਆ ਪਿਆ ਪੂਰਾ। ਵਹੀਕਲ ਆਪਾਂ ਲਾ ਦਾਂਗੇ ਉਰੇ ਕਿਤੇ ਹੀ ਆ।
ਉਹ ਪ੍ਰੀਤ ਦੀ ਦੁਕਾਨ ਕੋਲ ਲਾਵਾਂਗੇ, ਪ੍ਰੀਤ ਦੀ ਦੁਕਾਨ ਕੋਲ ਲਾਵਾਂਗੇ
ਪਿੱਛੇ ਆਏਗਾ, ਰੁਕਦਾ ਜਾ ਦੋਸਤ।
ਉਰੇ, ਕਿਉਂਕਿ ਬਾਬੇ ਉਰੇ ਭੀੜ ਹੋ ਰਹੀ ਹੈ ਬਾਬਾ, ਤੇ ਵਹੀਕਲ ਆਪਾਂ ਖੜਾ ਨਹੀਂ ਸਕਦੇ। ਆਪਣੇ ਯਾਰ ਦੀ ਦੁਕਾਨ ਤੇ ਵਹੀਕਲ ਖੜਾਵਾਂਗੇ।
ਆਹ ਦੇਖੋ ਜੀ, ਭੀੜ ਪੂਰੀ ਹੋਈ ਪਈ ਹੈ ਜੀ। ਲਓ ਜੀ, ਆ ਰਿਐਕਸ਼ਨ ਕੋਈ ਬੋਲ ਪੜ ਭਾਈ।
ਲੈ ਵੀ ਹੁਣ ਰਿਐਕਸ਼ਨ ਦੇਖਿਓ ਆਂਦੇ ਕਿਹੜਾ ਕਿਹੜਾ
ਬੰਦੇ ਸਾਰੇ ਆਪਣੇ ਚਿੱਟੇ ਬੁਗਲੇ ਕੋਲ ਹੀ ਵੇਖ ਰਹੇ ਆ, ਹੋਰ ਕਿਤੇ ਦੇਖ ਹੀ ਨਹੀਂ ਰਹੇ। ਆਹ ਦੇਖੋ ਜੀ, ਸੇਲ ਲੱਗੀ ਪਈ ਹੈ ਜੀ ਪੂਰੀ ਪੂਰੀ। ਲੈ ਵੀ ਭਾਈ, ਸਟਿੰਗ ਪੀਓ।
ਉਹ ਰੁਕ ਜਾ ਕੇ ਪੀਣਾ ਆ, ਪੀਣਾ ਪੀਵਾਂਗੇ। ਮੂਡ ਖਰਾਬ ਹੋ ਗਿਆ ਮੇਰਾ। ਉਹ ਬੜਾ ਡਰਾ ਹੋ ਰਿਹਾ, ਇਤਨੇ ਡੁੱਲ ਗਈ, ਇਤਨੇ ਇਤਨੇ ਡੁੱਲ
ਹੈ ਓਏ ਨਾ। ਲੋ ਜੀ, ਆਪਣੀ ਪਾਰਕਿੰਗ ਆ ਚੁੱਕੀ ਹੈ, ਆਪਾਂ ਉਰੇ ਜਾ ਕੇ ਮੋਟਰਸਾਈਕਲ ਖੜਾ ਦੇਣੀ ਜੀ।
ਕਰਤਾ ਵੀਰੇ ਦੀਪੂ ਨੇ, ਤੁਹਾਨੂੰ ਦਿਖਾਉਂਦੇ ਆ ਕੀ ਨੁਕਸਾਨ ਕੀਤਾ। ਤਾਂ ਹੀ ਇਹਨੂੰ ਅਸੀਂ ਕਲੈਣਾ ਕਹਿੰਦੇ ਆ। ਸਟਿੰਗ ਡੋਲਦੀ ਦੇਖੀ ਢੂਈ ਤੇ ਵਿੱਕੀ।
ਕੁੱਲ ਮਿਲਾ ਕੇ ਅੱਬੇ ਸਾਰਾ ਕੰਮ ਐਸੇ ਦੀ ਫਿਰ ਗਿਆ ਹੈ। ਚੱਲੀਏ ਬਈ।
ਬੁਗਲਾ ਲਵੇੜਤਾ ਬੁਗਲਾ।
ਉਹ ਇਸ ਤੋਂ ਦੇਖੇ ਕੋਣੀ ਯਾਰ।
ਹਾਂਜੀ ਬ੍ਰਦਰ, ਕੀ ਹਾਲ ਚਾਲ ਹੈ ਮੇਰੇ ਦੋਸਤੋ? ਠੀਕ ਜੋ?
ਠੀਕ ਜੋ।
ਆ ਭਰਾ ਦਾ ਅੱਜ Happy new year ਦਾ ਬਰਥਡੇ ਬਣਾਉਣਾਗਾ, ਸ਼ਾਮ ਨੂੰ ਕੇਕ ਕੱਟਣਾ।
ਮਾਸਕ ਕਿੱਥੇ ਹੈ ਵੀਰੇ ਤੁਹਾਡਾ ਮਾਸਕ?
ਸਾਈ ਉਰੇ ਲੱਗਿਆ ਜੀ ਆ ਪਾਲੇ ਦਾ ਮੁੰਡਾ ਜੀ।
ਪਾਲੇ ਵੀਰੇ, ਤੈਨੂੰ ਨਵੇਂ ਸਾਲ ਦੀਆਂ 2-3 ਵਧਾਈਆਂ ਯਾਰ, ਜਿਆਦੀਆਂ ਸਾਂਭੀਆਂ ਨਹੀਂ ਜਾਣੀਆਂ ਭਾਈ। ਠੀਕ ਹੈ,
ਭਾਜੀ, ਆਪਣੀ ਰਾਤ ਵਾਲੀ ਲੋਕੇਸ਼ਨ ਦੀ ਵੀਡੀਓ ਪਾਣੀ ਹੈਗੀ।
ਪਾਸ ਹੀ ਵੀਰੇ ਉਹਦਾ, ਦੇਖ ਲਓ ਜਾ ਕੇ।
ਓਕੇ ਜੀ, ਬਸ ਲੋਕੇਸ਼ਨ ਆਪਾਂ 10 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਦੇ ਦੇਣੀ ਹੈ ਬ੍ਰਾਂਡ।
ਠੀਕ ਹੈ ਵੀਰੇ, ਕੁਛ ਕਹਿਣਾ ਚਾਹੋਗੇ?
ਬਸ ਬਸ ਵੀਰੇ, ਅਨਮੋਲ ਭਰਾ ਨੂੰ ਮਿਲੋ।
ਮਿਲ ਲੈ ਇਹਨਾਂ ਨੂੰ ਤਾਂ।
ਸ਼ਕਤੀ ਭਾਈ ਨੂੰ ਮਿਲਣੀ ਜਾਓ।
ਸਤਿ ਸ੍ਰੀ ਅਕਾਲ ਸ਼ਕਤੀ ਵੀਰੇ। ਹੋਰ ਠੀਕ ਹੋ ਬਾਈ ਜੀ?
नमस्ते भाई, सब भाइयों को भैया नया साल मुबारक हो।
ਹਾਂਜੀ ਹਾਂਜੀ।
तरक्की करो मेरे भाई शामिल को खूब, भगवान जी को तरक्की दे।
ਆ ਸਾਡੇ ਵੀਰ ਨੇ ਬਾਈ, ਬਹੁਤ ਪਿਆਰੇ ਵੱਡੇ ਭਰਾ ਨੇ ਆਪਣੇ।
ਆ ਬਾਈ ਨੇ ਬਹੁਤ ਸਾਥ ਦਿੱਤਾ ਜੀ ਆਪਣਾ ਜੀ।
ਇਹਨੂੰ ਕੱਪੜੇ ਪਸੰਦ ਕਰ ਦਿਓ ਜੀ ਮੁੰਡੇ ਨੂੰ।
ਆਹ ਜੈਕਟ ਦੇਖਣੀ ਹੈ ਮੈਂ।
ਤੇ ਬਾਬੇ ਇਸ ਗਲੀ 'ਚ ਕੋਈ ਸਾਡੀ ਯਾਦਾਂ ਵੀ ਜੁੜੀ ਹੋਈ ਹੈ, ਉਹ ਦੱਸ ਨਹੀਂ ਸਕਦਾ ਮੈਂ ਕੈਮਰੇ ਦੇ ਅੰਦਰ। ਤੇ ਜਿਹੜਾ ਬਲੌਗ ਦੇਖੂਗਾ, ਇੱਕ ਅੱਧਾ ਪਰਸਨ ਹੈਗਾ ਜਿਹੜਾ ਉਹਨੂੰ ਪਤਾ ਹੋਊਗਾ ਜਿਹਨੂੰ, ਹੈਨਾ? ਇਸ ਗਲੀ ਦੀ ਯਾਦ ਹੈ ਕੁਛ ਦੇਖ ਕੇ ਦੱਸੋ ਮੈਨੂੰ।
ਹਾਂਜੀ। ਹਾਂਜੀ। ਅੱਜ ਦੀਪੂ ਵੀਰ ਨੇ ਹੋਰ ਯਾਦ ਛੱਡਤੀ ਆ ਸਟਿੰਗ ਡੋਲ ਕੇ।
ਹਾਂ, ਯਾਦ ਇੱਕ ਹੋਰ ਹੈ ਕਿ ਨਵੇਂ ਸਾਲ ਲਿਆ, ਦੇਖੋ ਨਿਸ਼ਾਨੀ ਦੇਖੀ ਬਾਈ, ਦੇਖ ਲਓ ਯਾਰ।
ਸਾਡਾ ਬੁਗਲਾ ਲਬੇੜਤਾ ਵੀਰਿਓ।
ਬੁਗਲਾ ਬੁਗਲਾ ਕੇ ਬੁਗਲਾ ਬੁਗਲਾ ਲਾਲ ਕਰਤਾ ਸਟਿੰਗ ਨਾਲ।
ਬੁਗਲਾ
ਸਟਿੰਗ ਲਈ ਸਟਿੰਗ ਪੀਣੀ ਪੈ ਗਈ ਮਹਿੰਗੀ ਬਈ ਪੂਰੀ ਪੂਰੀ। ਲੈ ਆਈ ਬਾਬਿਓ,
ਆ ਰਿਸ਼ੀ ਮੁਨੀ ਮਿਲ ਗਿਆ ਵੀਰੇ। ਠੀਕ ਹੈ ਰਿਸ਼ੀ।
ਰਿਸ਼ੀ ਮੁਨੀ ਮਿਲ ਗਿਆ ਭਰਾ ਸੈਮਲ ਦੇ ਆਪਣੇ ਵੀ। ਤੇ ਆਹ ਦੇਖੋ ਬਾਬੇ, ਫੁੱਲ ਭੀੜ, ਫੁੱਲ ਭੀੜ ਹੋਈ ਪਈ ਹੈ ਕਿਲੇ 'ਚ।
ਬਾਬੇ ਭੀੜ ਭੂੜ ਤਾਂ ਫੁੱਲੀ ਹੈ।
ਤੇ ਦੇਖਦੇ ਆ ਬਾਈ ਲੜਾਈ
ਓਏ ਉਹ ਦਿਖਾਓ ਆ, ਪਹਿਲੀ ਵਾਰੀ ਦੇਖਿਆ ਮੈਂ ਆਹ ਗੈਸੀ ਡੋਲਫਿਨ।
ਡੋਲਫਿਨ। ਆ ਲੋ ਵੀਰ, ਡੋਲਫਿਨ ਵੀ ਹੈਗੀ ਆ, ਜਿਹੜੇ ਵੀਰ ਭੈਣ ਭਰਾ ਨੇ ਬੱਚਿਆਂ ਵਾਸਤੇ ਡੋਲਫਿਨ ਲੈਣੀ ਆ, ਉਹ ਲੈ ਸਕਦਾ। ਆ ਲੋ, ਹਾਂ ਇਹ ਡੋਲਫਿਨ। ਬਾਬੇ ਕੁੱਲ ਮਿਲਾ ਕੇ ਪੂਰਾ ਮਾਹੌਲ ਹੈ ਬਈ, ਬਣੇ ਰਹੇ, ਦਿਖਾਵਾਂਗਾ ਤੁਹਾਨੂੰ, ਠੀਕ ਹੈ। ਅੰਦਰ ਜਾ ਕੇ ਹੁਣ ਆਪਾਂ ਉਰੇ ਕੈਮਰਾ ਔਨ ਨਹੀਂ ਕਰਦੇ, ਉਹ ਗਲਤ ਲਾਈਨ ਤੇ ਵੜ ਗਿਆ ਮੂੰਹ, ਇਹ ਲੈਂਦੇ ਆਪਣੀ
ਓਏ ਇੱਧਰੋਂ ਜਾਣਾ ਹੈ।
ਓਏ ਆਪਾਂ ਗਲਤ ਆ ਗਏ ਓਏ,
ਬਈ। ਅਸੀਂ
ਗਲਤ ਫਸ ਗਏ।
ਦੇਖ ਰਹੇ ਹੋ ਬਈ ਯਾਰ, ਇੰਨੀ ਸੰਗਤ ਆਉਂਦੀ ਹੈ ਬਾਹਰੋਂ ਕਿਲੇ ਦੇ ਅੰਦਰ ਨਵਾਂ ਸਾਲ ਮਨਾਉਣ ਲਈ। ਖੁਸ਼ੀਆਂ ਬਖਸ਼ਣ ਬਾਬਾ, ਸਾਰਿਆਂ ਨੂੰ ਭਲੀ ਕਰੇ ਬਾਬਾ।
ਲੈ ਸਮਾਪਤ ਕਰ ਇੱਕ ਵਾਰ।
ਆਪ ਮੁਰੰਮਤ ਕੋ ਕੰਮ ਵੀ ਤਾਂ ਦਿਖਾ ਦੇ ਜਿਹੜੇ ਚੱਲ ਰਿਹਾ ਤੋ।
ਆਹ ਹਾਲੇ ਕਿਲੇ ਦੇ ਕੰਮ ਚੱਲਿਆ, ਆਪਣੇ ਸਬਸਕ੍ਰਾਈਬਰ ਮਿਲ ਚੁੱਕੇ ਨੇ
ਆ ਦੇਖ ਸਾਨੂੰ ਆਲੂ ਹਰੇ ਮਿਲਦੇ ਆ।
ਵੱਡੇ ਵਾਲੇ ਗਾਈਜ਼ ਦੇ।
ਤੇ ਕਿਲੇ ਦਾ ਕੰਮ ਚੱਲਿਆ ਪਿਆ ਪੂਰਾ ਜੋਰਾਂ ਸ਼ੋਰਾਂ ਨਾਲ। ਤੇ 2 ਸਾਲ ਤੱਕ ਮੈਨੂੰ ਲੱਗਦਾ 2 ਸਾਲ ਤੱਕ ਪੂਰਾ ਕਿਲਾ ਚੇਂਜ ਹੋ ਜਾਊਗਾ ਬਈ ਉਹ।
ਚਲਾਕ ਆਏ ਆ, ਕਈ ਭੋਲੇ ਆਏ ਆ,
ਹਾਂ, ਕਈ ਸਿੱਧਰੇ ਆ, ਕਈ ਸਿੱਧਰੇ ਆ, ਕਈ ਚਲਾਕ ਆ ਪ੍ਰੀਤ ਵਰਗੇ, ਹਨਾ, ਵੱਡੇ ਨੱਕ ਵਾਲਾ।
ਆਪਣੇ ਵਰਗੇ ਤਾਂ
ਤੇ ਸੈਮੂ ਭਾਈ ਆਪਣਾ ਵੜ ਗਿਆ ਕਿਲੇ ਦੇ ਅੰਦਰ, ਐਂਟਰ ਹੋ ਚੁੱਕੇ ਨੇ।
तो हम आ चुके हैं, किधर आ चुके हैं? किले में।
ਤੇ ਆ ਕਿਲੇ 'ਚ ਆ ਗਿਆ ਆਪਣਾ ਭਾਈ। ਆ ਪਹਿਲਾਂ ਬਾਹਰ ਚੱਲੇ ਸੀ, ਆ ਪਹਿਲਾਂ ਬਾਹਰ ਚੱਲੇ ਸੀ, ਆਪਾਂ ਨੂੰ ਦੇਖੇ ਅੰਦਰ ਆ ਚੁੱਕਿਆ।
ਮੈਨੂੰ ਫੋਲੋ ਕਰੋ ਜਿੰਨਾ ਹੋ ਸਕੇ।
ਭਰਾਵਾਂ ਦਾ ਪਿਆਰ ਆ ਇਹ ਪਿਆਰ।
ਕਿਉਂਕਿ ਭਾਈ ਨਾ ਨਵਾਂ ਸਾਲ ਹੈ, ਬੰਦੇ ਸਾਰੇ ਆ ਚੁੱਕੇ ਨੇ।
ਹਾਂ, ਆ ਲੋ ਬਾਬਿਓ, ਇਹ ਭਰਾਵਾਂ ਦਾ ਪਿਆਰ ਹੈ, ਠੀਕ ਹੈ।
ਵਲੌਗ ਸਟਾਰਟ ਹੋ ਗਿਆ ਜੀ। ਸੇਮ ਸੇਮ।
ਇਹ ਭਰਾਵਾਂ ਨੂੰ ਖਿੱਚ ਲੈ, ਰਾਮ ਰਾਮ ਕਰ ਰਹੇ ਸਾਰੇ ਭਰਾਵਾਂ ਨੂੰ।
ਰਾਮ ਰਾਮ ਬਈ ਸਾਰਿਆਂ ਨੇ, ਵਾਹਿਗੁਰੂ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਨਵੇਂ ਸਾਲ ਨੂੰ ਲੱਖ ਲੱਖ ਵਧਾਈਆਂ ਸਾਰੇ ਭੈਣ ਭਰਾਵਾਂ ਨੂੰ, ਹੈਨਾ।
ਹਾਂ, ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਵੀ, ਨਾਲ ਜੀਐਫ ਬੀਐਫ ਨੂੰ ਵੀ।
ਤੇ ਜੀ ਲੱਗਿਆ ਪਿਆ ਪੂਰਾ, ਤੇ ਦਿਖਾਉਂਦਾ ਤੁਹਾਨੂੰ ਮੋਲ ਤੋਲ। ਰੋਡ ਬਣਾ ਦਿਓ ਯਾਰ,
ਦੇਖ ਸਕਦੇ ਆ ਵੀਰੇ ਆਪਾਂ ਕਿੰਨਾ ਇਕੱਠ ਹੈ ਇੱਥੇ। ਆਪਣੇ ਭਰਾ ਦੂਰੀ ਯਾਰ ਆ ਚੁੱਕੇ ਨੇ, ਆ ਚੁੱਕੇ ਨੇ।
ਹੋਰ ਫੋਲੋ ਕਰੋ ਜਿੰਨਾ ਹੋ ਸਕੇ ਮੈਨੂੰ।
ਇਹਨੂੰ ਕਰੋ ਫੋਲੋ, ਕਿਸੇ ਨੂੰ ਨਹੀਂ ਕਰਨਾ।
ਕਿਸੇ ਨੂੰ ਫੋਲੋ ਸਬਸਕ੍ਰਾਈਬ ਨਾ ਕਰੋ, ਇਹਨੂੰ ਕਰੋ ਯਾਰ, ਠੀਕ ਹੈ।
ਲਾਈਕ ਕਰੋ, ਸ਼ੱਕਰ ਪਾਤਾ ਕਰੋ, ਸਾਰਾ ਕੁਝ ਕਰੋ।
ਇਹਨੂੰ ਬਹੁਤ ਲੋੜ ਹੈ ਯਾਰ ਵਿਚਾਰੇ ਨੂੰ ਯਾਰ।
ਭਰਾ ਨੂੰ ਬਲੌਕ ਕਰ ਦੋ ਸਾਰਾ ਕਿੱਥੋਂ
ਬਲੌਗ ਕਰ ਦੋ।
ਨਹੀਂ, ਤੁਹਾਡੇ ਫੋਨ 'ਚ ਵਾਇਰਸ ਵੜ ਜਾਣਾ ਹੀ।
ਨਹੀਂ, ਵਾਇਰਸ ਵੂਰਸ ਬੜਾ ਨਹੀਂ ਦਿੰਦੇ ਆਪਾਂ, ਪਹਿਲੇ ਹੀ ਸਿਕਿਉਰਿਟੀ ਰੱਖਦੇ ਆ।
ਸਹੀ ਹੈ ਵੀਰੇ, ਰੱਖਣੀ ਚਾਹੀਦੀ ਹੈ।
ਉਹ ਦੇਖੋ, ਉਹਨੇ ਬੜਾ ਫੇਸ ਪਾਊਡਰ ਲਾ ਰੱਖਿਆ ਹੈਗਾ, ਇੱਧਰ ਚੈੱਕ ਕਰਾਓ ਕਾਲਾ ਜੱਟ।
ਆ ਲੋ ਬਾਬੇ, ਇਹ ਭਾਈ ਆਪਣਾ ਕੀ ਨਾਂ ਸੀ? ਨਿਸ਼ਾਂਤ। ਨਿਸ਼ਾਂਤ 11K follower ਆ ਭਰਾ ਦੇ। ਪੱਗ ਬਣ ਗਿਆ, ਪੱਗ ਬਣ ਗਿਆ।
ਕੀ ਗਾਣਾ ਗੁਣਾ ਗਾਊ ਅੱਗੇ?
ਕੋਈ ਪਛਾਣ ਕੋਈ ਫੈਨ ਫੋਲੋਇੰਗ ਬਾਈ ਨੂੰ ਪਛਾਣ ਨਾ ਲਵੇ, ਤਾਂ ਕਰਕੇ ਪੱਗ ਬੰਨੀ ਹੋਈ ਹੈ, ਠੀਕ ਹੈ।
ਆ ਬਈ ਯੋ
ਪਛਾਣ ਲਗਾਉਣੀ ਬਹੁਤ ਜ਼ਰੂਰੀ ਹੈ।
ਪੱਗ ਬੰਨ ਕੇ ਰੱਖਿਆ ਕਰ, ਨਹੀਂ ਜੱਚਦਾ।
ਓਏ ਪੱਗ ਵਾਲਾ ਸਾਹਮਣੇ ਤੇ ਸਰਦਾਰ ਸਰਦਾਰ ਵਾਲਾ ਘੈਂਟ ਲੱਗਿਆ ਗਾਣਾ ਉਹ।
ਕਿੱਥੇ ਆ? ਉਹ ਗਈ, ਉਹ ਗਈ ਫੇਸ ਪਾਊਡਰ ਵਾਲੀ ਉਹ।
ਪੱਗ ਬਣ
ਕੋਈ ਨਹੀਂ, ਯਾਦ ਬਾਅਦ ਚੋਂ ਕਰਾ ਦੇਗੇ।
ਪੱਗ ਵਾਲਾ ਸਰਦਾਰ ਵਾਲਾ ਘੈਂਟ ਲੱਗਦਾ।
ਮੈਨੂੰ ਪੱਗ ਵਾਲਾ ਸਰਦਾਰ ਬਹੁਤ ਘੈਂਟ ਲੱਗਦਾ, ਸਾਵਲੇ ਜੇ ਰੰਗ ਦਾ।
ਹਾਂਜੀ ਬਾਬਿਓ,
ਪੱਗ ਵਾਲਾ ਸਟਾਰਟ ਕਰਕੇ ਦਿਖਾ ਦੇ।
ਪੱਗ ਵਾਲਾ ਸਟਾਈਲ ਕਰਕੇ ਦਿਖਾ ਦੇ। ਹਾਂ, ਇਹ ਗੱਲਾਂ, ਇਹ ਬਾਤਾਂ।
ਇਹ ਬੀਟ ਜੈਪੁਰ।
ਆਪਾਂ ਆਏ ਇਕੱਲੇ ਸੀ, ਦੇਖੋ ਨਾਲ ਕਿੰਨੇ ਭਰਾ ਮਿਲ ਗਏ ਆਪਣੇ।
ਉਹ ਦੇ ਉਹ ਬੰਦੇ ਬੈਠੇ ਹੈਗੇ ਨੇ ਲੰਗਰ ਲੰਗਰ ਖਾਣ ਵਾਸਤੇ, ਹੱਲ ਹੱਲ ਕਰਦੇ ਹੋਏ।
ਕੁੱਲ ਮਿਲਾ ਕੇ ਬਈ ਮੈਂ ਲੰਗਰ ਦੇਖਾ, ਲੰਗਰ ਚੱਲ ਨਹੀਂ ਰਿਹਾ ਹੈ ਨਾ ਯਾਰ, ਤੇ ਖਰਚਾ ਮੈਨੂੰ ਲੱਗਦਾ ਕਰਨਾ ਪੈਣਾ ਹੁਣ ਯਾਰ।
ਲੰਗਰ ਫੁੱਲ ਚੱਲ ਰਿਹਾ ਹੋਣਾ ਅੰਦਰ, ਖਰਚਾ ਖੁਰਚਾ ਕੀ ਕਹਿਣਾ ਇਹਨੂੰ।
ਲੰਗਰ ਚੱਲ ਰਿਹਾ ਹੋਊਗਾ ਤੇ ਲੰਗਰ ਖਾ ਕੇ ਹੀ ਆਵਾਂ, ਕੋਈ ਚੱਕਰ ਨਹੀਂ।
ਚੱਲੂਗਾ ਹੀ ਚੱਲੂਗਾ, ਚੱਲੂਗਾ ਹੀ ਚੱਲੂਗਾ ਹੀ
ਚੱਲੂਗਾ ਹੀ ਚੱਲੂਗਾ, ਚੱਲੂਗਾ ਹੀ ਚੱਲੂਗਾ।
ਲੰਗਰ ਚੱਲੂਗਾ, ਖਾਵਾਂਗੇ ਲੰਗਰ, ਖਾ ਕੇ ਜਾਵਾਂਗੇ।
ਚੱਲੂਗਾ, ਜ਼ਰੂਰ ਚੱਲੂਗਾ। ਹਾਂਜੀ ਹਾਂਜੀ।
ਲੋ ਬਾਬੇ, ਤੁਹਾਨੂੰ ਜਿਵੇਂ ਕਿ ਪਤਾ ਕਿਲੇ ਦੇ ਅੰਦਰ ਆਪਾਂ ਪਹੁੰਚ ਚੁੱਕੇ ਹਾਂ। ਕਿਲੇ ਦੀ ਤੁਹਾਨੂੰ ਦਿਖਾਉਂਦੇ ਗੁਫਾ, ਆਇਓ, ਬਣੇ ਰਹੋ ਨਾਲ, ਬਸ ਤੁਹਾਡੀ ਸਪੋਰਟ ਚਾਹੀਦੀ ਆਪਾਂ ਨੂੰ, ਬਣੇ ਰਹੋ।
ਹਾਂਜੀ।
ਤੇ ਦਿਖਾਉਂਦੇ ਤੁਹਾਨੂੰ ਬਾਬੇ 100 ਸਾਲ ਪੁਰਾਣਾ ਕੂਆ, ਜਿਹਦੇ ਵਿੱਚ ਸੈਨਿਕ ਮਰ ਗਏ ਸੀ ਨਾ ਡੁੱਬ ਡੁੱਬ ਕੇ, ਉਹੀ ਸੀ ਬੰਦੇ ਮਰ ਗਏ ਸੀ ਸੱਚ।
ਉਹ ਨਾ ਨਾ, ਸੈਨਿਕ ਨਹੀਂ ਮਰੇ, ਬੰਦੇ ਮਰ ਗਏ ਸੀ।
ਤੇ ਬਣੇ ਰਹੋ ਬਾਬੇ, ਤੁਹਾਨੂੰ ਦਿਖਾਉਂਦੇ ਘੈਂਟ ਘੈਂਟ ਚੀਜ਼ਾਂ ਕਿਲੇ ਤੇ, ਜਿਵੇਂ ਕਿ ਪ੍ਰਚਾਨ, ਜਿਵੇਂ ਕਿ 200 ਸਾਲ ਪੁਰਾਣਾ ਆਪਣਾ ਕਿਲਾ, ਕਿਲੇ ਦੇ ਅੰਦਰ
200 ਨਹੀਂ ਹੈ।
ਜਿਹੜਾ ਮਹਾਰਾਜ ਪਾਣੀ ਪੀਂਦਾ ਹੁੰਦਾ ਸੀ ਕਿਲੇ ਦੇ ਅੰਦਰੋਂ ਹਨਾ, ਉਹ ਤੁਹਾਨੂੰ ਦਿਖਾਉਂਦੇ ਆ।
ਆ ਰਿਹਾ
ਉਹ ਆ ਕੂਆ ਉਹ
ਆ 1280 ਵਾਲਾ ਕੂਆ, ਇਹ ਦੇਖ ਸਕਦੇ ਹੋ ਤੁਸੀਂ, ਇਹ 1875 ਦਾ ਬਣਿਆ ਹੋਇਆ ਹੈ। ਓਹੋ, ਬੰਦੇ ਬੰਦੇ ਚੜੀ ਜਾਂਦੇ ਨੇ ਇਹਦੇ ਉੱਤੇ।
ਬਾਈ, ਆ ਉਹੀ ਕੂਆ ਹੈ
ਜਿਹੜਾ ਸ਼ਾਹਜਹਾਨ ਨੇ ਬਣਾਇਆ ਸੀ ਨਾ,
ਜਿਹਦੇ ਅੰਦਰ ਮਹਾਰਾਜਾ ਆਪਦੇ ਟਾਈਮ 'ਚ ਪਾਣੀ ਪੀਂਦੇ ਰਹੇ। ਇਹ ਕੂਏ ਦਾ ਪਾਣੀ ਬਹੁਤ ਮਿੱਠਾ ਹੁੰਦਾ ਸੀ, ਜਿੱਥੋਂ ਤੱਕ ਮੈਨੂੰ ਪਤਾ ਹੈ ਹਨਾ।
ਪਰ ਅੱਜ ਲੋਕ ਇਹਨਾਂ ਉੱਤੇ ਚੜੇ ਫਿਰਦੇ ਲੋਕ।
ਤੇ ਅੱਜ ਲੋਕ ਇਹਨਾਂ ਦੇ ਉੱਪਰ ਚੜੇ ਬੈਠੇ ਤੇ ਪਾਣੀ ਵੀ ਹੈ ਨਹੀਂ ਹਨਾ, ਤੇ ਜਾਲ ਲਾਇਆ ਹੋਇਆ।
ਕਿਹੜਾ ਬੰਦਾ ਵੀਰੇ ਦੱਸਿਓ? ਹੱਡੀ ਦੇ ਫੈਨ ਆ ਗਏ ਬਈ। ਹੱਡੀ ਕਰਕੇ ਦਿਖਾ ਦੇ, ਫਰਮਾਇਸ਼ ਆਈ ਹੈ।
ਇੱਕ ਵਾਰੀ ਕਰਕੇ ਦਿਖਾ ਦੇ।
ਹਾਂ ਆ ਦੇਖ, ਕਰਕੇ ਦਿਖਾਈ।
ਲੈ ਤੂੰ ਵੀ ਕਰਕੇ ਦਿਖਾ ਯਾਰ। ਲੈ ਇਹ ਨਹੀਂ ਐ ਥੋੜੀ ਯਾਰ,
ਆ ਦੇ ਆਏ ਨਹੀਂ ਹੁੰਦਾ
ਕਹਿ ਹੁੰਦਾ ਫਿਰ, ਕਹਿ ਹੁੰਦਾ।
ਆ ਐ ਕਰਕੇ ਦਿਖਾ ਫਿਰ। ਲੈ ਤੂੰ ਵੀ ਕਰਕੇ ਦਿਖਾ ਫਿਰ।
ਆਏ ਕਰਕੇ ਦਿਖਾਓ।
ਆ ਵੀ ਦੋਸਤ
ਤੇ ਬਾਈ ਅਸੀਂ ਹੁਣ ਬਲੌਗ ਦੀ 2 ਮਿੰਟ, ਦੋ ਬਲੌਗ 2 ਮਿੰਟ ਰੋਕਾਂਗੇ।
ਅਸੀਂ 2 ਮਿੰਟ ਖਾ
ਜੇ ਗੱਲ ਸੁਣ ਮੇਰੀ, ਐਨੀ ਜਨਤਾ ਇੱਥੇ, ਕਿਸੇ ਨੇ ਤੇਰਾ ਚੈਲੰਜ ਕਰਤਾ ਖੂਹ ਚ ਸਿੱਟ ਦਾਂਗੇ ਤੈਨੂੰ ਅਸੀਂ।
ਨਹੀਂ, ਗੱਲ ਸੁਣ ਮੇਰੀ, ਹੁਣ 2 ਮਿੰਟ ਬਲੌਗ ਸਮਾਪਤ ਕਰਾਂਗੇ, ਫੋਟੋ ਸ਼ੂਟ ਕਰਨੇ ਅਸੀਂ ਤਾਂ ਕਰਕੇ। ਓਕੇ, 2 ਮਿੰਟ ਬਾਅਦ ਮਿਲਦੇ ਹਾਂ, ਠੀਕ ਹੈ ਬਾਬਿਓ।
ਓਏ ਉਹ ਨਹੀਂ ਹੈ।
ਆਪਣਾ ਛੋਟਾ ਜਿਹਾ ਭਰਾ ਹੈ, ਦੇਖੋ ਵੀਰੇ, ਵਿਚਾਰੇ ਨੂੰ ਨਿਆਣੀ ਉਮਰ 'ਚ ਹੀ ਕਿੱਡਾ ਵੱਡਾ ਝਟਕਾ ਮਿਲ ਗਿਆ। ਪਤੰਗ ਉਡਾਉਂਦੇ ਦੀ ਬਾਂਹ ਦੇਖੋ।
ਉਹ ਰਹਿਣ ਦੇ। ਓਏ ਲੈ, ਉਹ ਸਾਲਾ ਮਜ਼ਾਕ।
ਮਜ਼ਾਕ ਨਹੀਂ ਕਰ ਰਿਹਾ ਮੈਂ, ਕੱਲ ਨੂੰ ਸਾਡੇ ਜਵਾਕ ਵੀ ਪਤੰਗ ਉਡਾਉਂਦੇ ਆ।
ਕੁਝ ਮੋਟੀਵੇਸ਼ਨ ਦੇ ਭਰਾਵਾਂ ਨੂੰ, ਕੀ ਕਹਿਣਾ ਚਾਹੂੰ, ਪਤੰਗ ਉਡਾਓ ਜਾਂ ਨਾ ਉਡਾਓ ਬਸ।
ਕੀ ਗਲਤੀ ਕੀਤੀ ਵੀਰੇ ਤੁਸੀਂ ਐ ਜੀ ਵੀ ਬਾਂਹ ਹੀ ਨਹੀਂ ਰਹੀ?
ਤੰਗ ਡਾ ਰਿਹਾ ਜੀ ਮੈਂ।
ਪਤੰਗ ਉਡਾ ਰਹੀ, ਕਰੰਟ ਲੱਗ ਗਿਆ।
ਬਾਈ ਆਪੋ ਆਪਣੇ ਜਵਾਕਾਂ ਨੂੰ ਸਾਂਭ ਕੇ ਰੱਖੋ, ਅਸੀਂ ਤਾਂ ਸਾਂਭੀ ਬੈਠੇ ਆ, ਪਤੰਗ ਨਹੀਂ ਉਡਾਣ ਦਿੰਦੇ ਇਹਨੂੰ ਅਸੀਂ। ਉਹ ਵੀ ਸਾਂਭਿਆ ਹੋਇਆ ਸਾਡਾ।
ਮੈਂ ਤੇ ਡਾਂਦੇ।
ਤੁਸੀਂ ਵੀ ਨਹੀਂ ਉਡਾਣੇ ਬਾਈ, ਪਤੰਗ ਹਿਸਾਬ ਨਾਲ ਉਡਾਣੇ ਆ, ਠੀਕ ਹੈ? ਡੋਰ ਡੂਰ ਨਹੀਂ ਲੁੱਟਣੀ। ਚੱਲ ਸਹੀ ਹੈ ਵੀਰੇ, ਬਚਾ ਕੇ ਰੱਖਣੀ ਹੈ, ਠੀਕ ਹੈ? ਹੁਣ ਇੱਕ ਪਤੰਗ ਨਹੀਂ ਉਡਾਣੇ।
ਸਟਾਰਟ ਹੈ ਬਾਬਿਓ। ਕੀ ਸੁਣਾ ਸਨੀ ਬਈ, ਕੀ ਸੁਣਾਉਣਾ ਚਾਹੂੰਗਾ ਅੱਜ?
ਬਾਈ ਪਰ ਗਾਣਾ ਸਹੀ ਗਾਈ, ਠੀਕ ਹੈ?
ਬਾਈ ਜੀ ਗਲਤ ਨਹੀਂ ਗਾਉਂਦੇ,
ਗਲਤ ਨਹੀਂ ਗਾਉਂਦੇ।
ਕਿਲੇ 'ਚ ਬੈਠੇ ਆ, ਗਾਣਾ ਗਲਤ ਨਹੀਂ ਗਾਣਾ, ਠੀਕ ਹੈ ਨਾ?
ਬਾਕੀ ਜਿਹੜਾ ਆਉਂਦਾ ਹੋਊਗਾ ਸੁਣਾ ਦੂੰਗਾ।
ਹਾਂਜੀ ਵੀਰੇ, ਆਪਾਂ ਆਏ ਕਿਲੇ।
ਸਾਰੀ ਸਾਰੀ ਰਾਤ ਗਾਵਾਂਗਾ, ਤੇਰੇ ਬਿਨਾ ਨੀ ਗੁਜ਼ਰਦਾ
ਯਾਰ।
ਤੇ ਤੋਂ ਬਿਨ ਅਸੀਂ ਰਹਿ ਨਹੀਂ ਸਕਦੇ, ਤੇ ਤੋਂ ਬਿਨ ਅਸੀਂ ਰਹਿ ਨਹੀਂ ਹੋ ਸਕਦੇ।
ਯਾਰ ਹੱਥ ਨਾ ਬਾਈ, ਦੇਖ ਜਿਹੜੀ ਬਾਤ ਹੈ ਯਾਰ, ਉਹਨਾਂ ਰਹਿਓ ਬਾਈ।
ਗੁਜ਼ਾਰਾ ਹੁਣ ਨਹੀਂ ਗੁਜ਼ਰਦਾ। ਸਾਰੇ ਗਾਓ ਬਾਬੇ। ਸਾਰਾ ਸਾਰਾ ਦਿਨ
ਆ ਕੀ ਹੈ?
ਇਹ ਰੱਬ ਨੂੰ ਯਾਦ ਕਰਦੇ ਉੱਪਰ। ਕੀ ਬਾਤ ਹੈ ਯਾਰ।
ਤਾਲੀਆਂ ਮਾਰੋ ਬਾਈ, ਤਾਲੀਆਂ।
ਬਾਈ ਦੀ ਆਵਾਜ਼ ਦਮ ਹੈ।
ਵੀਰੇ ਨਾਲ ਫੋਟੋ ਖਿੱਚੀ ਯਾਰ।
ਹਾਂਜੀ ਸੈਮਨ, ਸੈਮੂ ਦੋ ਲਫ਼ਜ਼ ਕਹਿਣਾ। ਹਾਂ, ਦੋ ਲਫ਼ਜ਼ ਨਹੀਂ, ਦੋ ਲਫ਼ਜ਼, ਦੋ ਲਫ਼ਜ਼ ਕਹਿਣਾ, ਦੋ
ਸਿਰਫ ਦੋ ਹੀ ਕਹਦੇ ਆ, ਦੋ ਹੀ ਕਹਦੇ ਆ, ਵੱਧ ਲਾ ਦੇ।
ਦੋ ਨਹੀਂ, ਕਰ ਜੋ ਯਾਰ। ਨਵਾਂ ਸਾਲ ਪੁਰਾਣੇ ਗਾਣਿਆਂ ਦੇ ਨਾਲ ਆਪਾਂ ਹੰਢਾਈ ਜਾਂਦੇ ਆ ਨਾਲ ਭਰਾ।
ਓਕੇ ਭਰਾ।
ਠੀਕ ਹੈ ਨਾ ਵੀਰੇ?
ਹਾਂ, ਓਕੇ। ਆ ਲੈ ਕੈ ਨੂੰ ਫੜ ਕੈਮਰੇ ਨੂੰ, ਕੈਮਰਾਮੈਨ ਆਪ ਹੋਏ ਮੂਹਰੇ।
ਨਹੀਂ ਹੁੰਦਾ ਵੀਰੇ, ਉਹਦਾ ਗਾਣਾ ਇਹ।
ਕੋਚ ਸਾਹਿਬ ਆਪ ਹੋਏ ਬੁਰੇ ਹੋਏ ਹੁਣ।
thank you by, thank you.
ਇਹ ਗਾਣਾ
ਆ ਸੋਨੂੰ ਸੀਤੋ ਵਾਲੇ ਮੇਰੇ
ਭਰਾ ਦੀ ਆਵਾਜ਼ ਦੇਖੇ ਤੁਸੀਂ ਕਿੰਨੀ ਘੈਂਟ ਹੈ, ਸਪੋਰਟ ਕਰੋ ਭਰਾ ਨੂੰ, ਠੀਕ ਹੈ?
ਹੁਣ ਸਿੱਧਾ ਕਰ ਓਏ।
ਤੇ ਇੰਸਟਾਗ੍ਰਾਮ ਤੇ ਆਈਡੀ ਦੇ ਦਾਂਗੇ ਭਰਾ ਦੀ ਇੰਸਟਾਗ੍ਰਾਮ ਦੀ, ਫੋਲੋ ਕਰ ਲਿਓ ਸਾਰੇ ਭਰਾ।
ਆਇਆ ਨਹੀਂ।
Thank you by, thank you.
ਹਾਂ, ਓਕੇ।
ਗਾਣਾ ਪਤਾ ਕਿਹਦਾ ਗਾਇਆ ਸੀ ਵੀਰ ਨੇ? ਜਿਹੜੇ ਕਹਿੰਦੇ ਵੀ ਤੁਸੀਂ ਮੇਰੇ ਕਦੇ ਪੱਗ ਬੰਨੀ ਦੇਖੀ ਆ, ਉਹਦਾ ਗਾਣਾ ਸੀ।
ਫੇਸਬੁੱਕ ਤੇ ਜਾ ਕੇ ਦੇਖੀ ਗੱਲ।
ਹੁਣ ਤਾਂ YouTube ਤੇ ਦੇਖੀ ਤੁਸੀਂ ਉਹਨਾਂ ਦਾ।
ਉਹ ਤਾਂ YouTube ਤੇ ਦੇਖੀ।
ਹਾਏ ਹਾਏ।
ਬੁਲਾਉਂਦੇ ਹੋ ਨਾ ਵੀਰੇ?
ਹਾਂਜੀ।
ਕੋਈ ਡਾਈਟ ਦੱਸਣਾ ਚਾਹੋਗੇ?
ਡਾਈਟ ਵੀਰੇ, ਇੱਕ ਤਾਂ ਕੇਲਾ।
ਕੇਲਾ।
10 ਰੁਪਏ ਦਾ।
10 ਰੁਪਏ ਦਾ।
ਬਸ ਇੱਕ ਬਰਗਰ।
ਇੱਕ ਬਰਗਰ।
ਗਰੀਬ ਬੰਦੇ ਆ, ਬਾਕੀ ਤੁਸੀਂ ਦੇਖ ਲਓ।
ਜਿਮ ਵਾਲੇ ਵੀਰ ਨੇ ਆਪਣੇ, ਸਿੰਗਰ ਵੀ ਨੇ, ਕਲਾਕਾਰ ਵੀ ਨੇ।
ਬਾਈ ਥੋੜਾ ਫਾਰਮ 'ਚ ਆ ਗਿਆ, ਸੈਲਟ ਲਾਣ ਲੱਗੇ ਆ। ਇੰਨੀ ਸਰਦੀ ਪਈ ਤਾਂ ਹੀ ਸੈਲਟ ਲਾ ਰਿਹਾ।
ਆ ਬਾਈ ਫਾਰਮ ਤੇ ਨਹੀਂ ਆਇਆ ਬਾਈ, ਇਹ ਤੈਨੂੰ ਚੈੱਕ ਕਰਾਊਗਾ ਇਹਦੇ।
ਬੋਡੀ ਦਿਖਾ ਰਹੇ ਨੇ। ਆਹ ਚੈੱਕ ਕਰੋ ਡੋਲੇ, ਸਹੀ ਹੈ ਨਾ?
ਹਾਏ ਹਾਏ, ਇਹ ਵੀ ਲਾ ਕੇ ਵਿਖਾ ਚੈਸਟ ਆ ਚੈੱਕ।
ਚੱਸ ਲਈ।
ਆ ਦੇਖੋ, ਚੈੱਕ ਕਰੋ ਮੇਰੇ ਵੀਰੋ।
ਡੋਲਾ ਵੀ ਲਾ ਦੇ।
ਪਸੀਨ ਹੋਇਆ ਪਿਆ।
ਪਿੱਛੇ ਬਰਫ ਲੈ ਕੇ ਆਏ।
ਗੱਲਬਾਤ ਹੈ ਬਾਬੇ ਯਾਰ। ਕਿੱਥੇ ਆ ਸੈਲੀ ਨਹੀਂ ਹੈ ਸਾਡੀ।
ਬਣਦੀ ਵੀ ਨਹੀਂ ਫਿਰ, ਸਹੀ ਗੱਲ ਹੈ,
ਬਣਦੀ ਵੀ ਨਹੀਂ ਵੀਰੇ।
ਸਹੀ ਹੈ।
ਲੈ ਮਿੱਤਰੋ, ਬਾਈ ਨੂੰ ਲੱਗਣ ਲੱਗੀ ਠੰਡ ਸ਼ਰਟ।
ਤੇ ਹੁਣ ਬਣ ਗਏ ਬਾਈ। ਬਾਈ ਕੀ ਗੱਲ ਹੈ ਬਾਈ ਦਾ ਸਰੀਰ ਪੂਰਾ ਘੈਂਟ ਹੈ ਬਾਬੇ।
ਕੀ ਬਾਤ ਹੈ ਯਾਰ, ਸਹੀ ਹੈ, ਸਹੀ ਹੈ ਵੀਰੇ।
ਹੁਣ ਮੈਨੂੰ ਲੱਗੀ ਜਾ ਰਹੀ ਹੈ ਠੰਡ। ਫਟਾਫਟ ਗੱਲਬਾਤ ਬਾਬੇ।
ਤਾਂ ਬੜਾ ਬਾਬੂ ਜੀ ਹਿਸਾਬ ਨਾਲ ਕਹਿ ਰਹੇ ਆ।
ਕਿੱਧਰ ਗਏ ਹੋਏ ਆਪਣੇ ਬੰਦੇ, ਕਿੱਧਰ ਗਏ?
ਬੰਦੇ ਆਦੇ ਉਹ ਦੇ ਸ਼ੂਟ ਕਰੀ ਜਾ ਰਹੇ ਵੀਰੇ।
ਬੰਦੇ ਦਾ ਹੋ ਗਿਆ, ਚੱਲ ਪਿਆ ਆਪਣੇ ਦਾ ਮੋਬਾਈਲ।
ਲੈ ਮੱਲ।
ਚੱਲ ਠੀਕ ਹੈ ਵੀਰੇ, ਚੰਗਾ ਵੀਰੇ ਸਾਰਿਆਂ ਨੂੰ ਯਾਰ।
ਬਾਏ ਬਾਏ, ਆਪਣੇ ਬਾਏ।
ਸ਼ਾਮ ਨੂੰ ਪਾਓਗੇ?
ਸ਼ਾਮ ਨੂੰ ਪਾਓਗੇ।
ਹਾਂ ਹਾਂ ਵੀਰੇ, ਪੈ ਗਿਆ ਸਮਝੋ।
ਸਾਰਿਆਂ ਨੂੰ ਦੇਖਣੇ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ।
ਸਾਰੇ ਮੇਰੇ ਭਾਈਚਾਰੇ ਨੇ। ਚਲੋ ਬਈ, ਆਓ ਚੱਲੀਏ ਬਸ।
ਆਹ ਦੇਖੋ ਵੀਰੇ, ਉਹ ਬੰਦਾ ਭੱਜ ਗਿਆ ਉੱਪਰ, ਬਿਨਾਂ ਪਰਮਿਸ਼ਨ ਤੋਂ ਚਲਾ ਗਿਆ। ਹੁਣ ਸਿਕਿਉਰਿਟੀ ਗਾਰਡ ਡੰਡਾ ਪਰੇਡ ਕਰਨਗੇ ਪੂਰੀ। ਆਹ ਸੀਗੇ ਬੰਦੇ ਵੀਰੇ, ਰੇਲ ਬਣੂਗੀ ਦੇਖੋ ਯਾਰ ਬੰਦਿਆਂ ਦੀ। ਗੇਮ ਪੈ ਚੁੱਕੀ ਹੈ ਕੁੱਲ ਮਿਲਾ ਕੇ। ਦੇਖਦੇ ਹਾਂ ਕੀ ਬਣਦਾ ਵੀਰਾਂ ਦਾ। ਐ ਜੀ ਗਲਤੀ ਨਾ ਕਰਿਆ ਕਰੋ ਬਾਈ ਜੀ। ਉਹ ਦੇਖੋ ਸਿਆਣੇ ਬਿਆਣੇ ਬੰਦੇ ਆ। ਇਹ ਵਰਗੀਆਂ ਡਾਂਗਾ, ਵਰਗੀਆਂ ਡਾਂਗਾ, ਵਰਗੀਆਂ ਡਾਂਗਾ, ਵਰਗੀਆਂ। ਇਹ ਅੰਮ੍ਰਿਤਧਾਰੀ ਬੰਦਾ ਮੈਨੂੰ ਲੱਗਦਾ ਯਾਰ, ਪਰ ਐ ਨਹੀਂ ਕਰਨਾ ਚਾਹੀਦਾ ਜੀ ਬਾਈ ਨੂੰ ਯਾਰ। ਧੱਕੇ
ਰਾਹੁਲ, ਉਹ ਰਾਹੁਲ ਨੂੰ ਤਾਂ ਭੈਣ ਭੁੱਲ ਹੀ ਗਿਆ ਆਪਾਂ ਨੂੰ।
ਗੁੱਲਾ ਗੁੱਲਾ ਯੇ ਯੇ।
ਉਹ ਰਾਹੁਲ
ਹਾਂਜੀ ਹੱਡੀ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਉਧਰ ਦੇਖਿਆ ਤਾਂ ਮਾਹੌਲ ਪੂਰਾ
ਭੈਣ ਤੂੰ ਭੱਜੀ ਯਾਰ ਗੱਲ ਰਾਹੁਲ ਯਾਰ ਬੇਇੱਜ਼ਤੀ ਕਰੀ ਯਾਰ ਸਾਡੀ। ਰਾਹੁਲ ਨੂੰ ਬੁਲਾ ਯਾਰ, ਰਾਹੁਲ ਨੂੰ ਆਇਓ। ਆ ਸਾਡੇ ਗਾਇਕਾਰ ਆ ਗਏ ਨੇ ਮੇਰੇ ਵੀਰੋ।
ਆ ਗਏ ਸਾਡੇ ਵੀਰ।
ਆ ਆਪਣਾ ਯਾਰ ਹੈ ਬਈ, 9ਵੀਂ ਕਲਾਸ ਦਾ, 6ਵੀਂ ਤੋਂ ਪੜਦਾ।
ਹਾਂਜੀ ਹਾਂਜੀ।
ਆ ਕਲੱਚ ਚੱਕਰਧਾਰੀ ਦਾ ਭਰਾ ਆ।
ਇੱਕ ਆ ਆਪਣਾ ਭਰਾ ਮਿਲਿਆ, ਆਪਣਾ ਕਲਾਸਮੇਟ, ਠੀਕ ਹੈ, ਬਚਪਨ ਦਾ, ਤੇ ਬਹੁਤ ਟਾਈਮ ਬਾਅਦ ਮਿਲਿਆ, ਅੱਜ ਤੋਂ ਨਾਲੋਂ 8 ਸਾਲ ਬਾਅਦ ਮਿਲਿਆ।
ਇੱਕ ਆ ਗਿਆ।
ਇਹ ਬਾਈ ਨੂੰ ਸਿੰਗਿੰਗ ਦਾ ਬਹੁਤ ਸ਼ੌਕ ਹੈ ਤੇ ਅੱਜ ਤੁਹਾਨੂੰ ਗਾਣਾ ਸੁਣਾਓ ਘੈਂਟ ਜਿਹਾ, ਤੇ ਬਣੇ ਰਹੋ।
ਲਾਗੇ ਖੜਦੇ ਜੇ ਖੜਨਾ ਹੀ ਹੈ।
ਆਇਓ ਲੈ ਵੀ ਸੁਣਾ ਦੇ ਗਾਣਾ, ਆਇਆ ਬਾਈ।
ਸਟਾਰਟ।
ਹਾਂ।
ਤੂੰ ਸੱਜਣਾ ਰੱਬ ਦੇ ਨਾਂ ਵਰਗਾ,
ਪਿੱਛੇ ਮੈਂ ਬੇਟੇ।
ਨੇੜੇ ਆਓ, ਫੇਰ ਹੀ ਬਾਜ ਆਊਗੀ, ਨੇੜੇ ਆ।
ਤੇ ਆਉਂਦੇ ਜਾਂਦੇ ਸਾਹ ਵਰਗਾ। ਤੂੰ ਸੱਜਣਾ ਰੱਬ ਦੇ ਨਾਂ ਵਰਗਾ, ਤੇ ਆਉਂਦੇ ਜਾਂਦੇ ਸਾਹ ਵਰਗਾ।
ਜਾਂਦੇ ਹਾਂ।
ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਤੇਰੇ ਬਿਨ ਜੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਪਰ ਤੇਰੇ ਬਿਨ ਮੇਰੇ ਭਰਾਵਾਂ ਬਿਨ ਜੀ ਨਹੀਂ ਸਕਦੇ।
ਨਹੀਂ ਸਕਦੇ। ਲੋ ਜੀ ਮਿੱਤਰੋ, ਇਹ ਆਪਣਾ ਗਾਣਾ
ਹਾਏ ਹਾਏ ਹਾਏ। ਬਾਈ ਯਾਰ, ਜਿਵੇਂ ਤੁਸੀਂ ਸੁਣਿਆ ਬਾਈ ਦੀ ਆਵਾਜ਼ ਬਹੁਤ ਸੋਹਣੀ ਯਾਰ, ਹਨਾ ਯਾਰ, ਭਰਾ ਨੂੰ ਐਵੇਂ ਸਪੋਰਟ ਕਰਿਓ ਬਾਈ, ਠੀਕ ਹੈ। ਆਪਣੇ YouTube ਰਾਹੀਂ ਹੋ ਸਕਦੀ ਹੈ ਸਪੋਰਟ, ਠੀਕ ਹੈ। ਤੇ ਬਾਕੀ ਤੁਹਾਨੂੰ ਨੈਕਸਟ ਵਲੌਗ 'ਚ ਦਿਖਾਵਾਂਗੇ ਬਾਈ ਦਾ, ਬੈਠਾਂਗੇ ਮਾਹੌਲ ਸ਼ੋਲ ਬਣਾ ਕੇ ਸਾਰਾ ਪੰਜ ਛੇ ਭਾਈ, ਫਿਰ ਤੁਹਾਨੂੰ ਸੁਣਾਵਾਂਗੇ ਰਿਐਲਿਟੀ ਆਵਾਜ਼ ਕੀ ਹੈ, ਠੀਕ ਹੈ।
ਕਲਾਕਾਰਾਂ ਦੀ ਕੋਈ ਲੈ ਆਈ ਕਲੇਸ਼ ਦਿਖਾ ਦੇ ਅੱਗੇ।
ਇੱਧਰ ਕਲੇਸ਼ ਚੱਲੀ ਜਾਂਦਾ ਵੀਰਿਓ, ਫੁੱਲ ਕਲੇਸ਼ ਹੈ ਇੱਧਰ।
ਬਈ ਬਿਨਾਂ ਪੁੱਛੇ ਯਾਰ ਆਗਿਆ ਜਦੋਂ ਦਿੰਦੇ ਹੀ ਨਹੀਂ ਉੱਪਰ ਚੜਨ ਦੀ, ਕਿਉਂ ਚੜ੍ਹਦੇ ਹੋ ਯਾਰ?
ਸਹੀ ਬਣੀ ਕੋਈ ਨਹੀਂ ਯਾਰ।
ਐ ਨਹੀਂ ਕਰਨਾ ਚਾਹੀਦਾ ਤੁਹਾਨੂੰ, ਮੁੜ ਕੇ ਬੇਇੱਜ਼ਤੀ ਹੁੰਦੀ ਹੈ, ਸਿਆਣੇ ਬਿਆਣੇ ਬੰਦੇ ਹੋ ਤੁਸੀਂ। ਵੀਰ ਵੀ ਆਏ ਨੇ ਵੀਰੇ, ਅਸੀਂ ਆ ਗਏ ਮੱਥਾ ਮੁੱਥਾ ਟੇਕ ਕੇ। ਆਪਣੇ ਭਰਾ ਨੇ।
ਉਹ ਬੈਂਗ ਹੋਗਾ ਵੇ ਬੋਲ ਲਗਾਇਓ।
ਚੱਲਿਆ ਨਾਮੂ ਯਾਰ।
ਚੱਲਦੇ ਆ, ਮਾੜਾ ਜਿਹਾ ਕਲਿੱਪ ਤਾਂ ਲੈ ਲਈਏ। ਰਿਪੋਰਟਰ ਹੀ ਭੱਜ ਗਏ, ਮੈਂ ਮੱਥਾ ਮਾਰਨਾ ਹੀ ਇਹਨਾਂ ਨਾਲ।
ਆਈਡੀ ਲੈ ਗਈ ਇੱਕ ਭੈਣ ਤੋਂ ਲੈ ਆਈ ਬਾਬੇ।
ਕਿੰਗੀ।
ਜਿਵੇਂ ਕਿ ਤੁਸੀਂ ਦੇਖਿਆ ਕਿਲੇ ਦਾ ਪ੍ਰੋਗਰਾਮ ਬਹੁਤ ਘੈਂਟ ਸੁੱਟ ਕੀਤਾ ਹੋਇਆ ਸੀ ਨਾ ਅੰਦਰੋਂ, ਤੇ ਅੰਦਰ ਥੋੜੀ ਲੜਾਈ ਵੀ ਹੋ ਗਈ ਸੀ ਤੇ ਆਪਾਂ ਆ ਗਏ ਬਾਹਰ। ਤੇ ਆਪਾਂ ਬਲੌਗ ਦੀ ਸਮਾਪਤੀ ਉਹਨੂੰ ਉਰੇ ਹੀ ਕਰਾਂਗੇ ਤੇ ਨੈਕਸਟ ਬਲੌਗ 'ਚ ਆ ਮੱਥਾ ਮੁੱਥਾ ਟੇਕ ਆਏ ਤੇ ਨੈਕਸਟ ਬਲੌਗ ਤੁਹਾਨੂੰ ਮਿਲਦੇ ਆ, ਠੀਕ ਆ?
ਮੱਥਾ ਮੁੱਥਾ ਟੇਕ ਆਏ, ਵਧੀਆ ਬਈ, ਦਰਸ਼ਨ ਕਰ ਆਏ।
ਬਣੇ ਰਹੋ ਐਵੇਂ ਹੀ ਤੇ ਐਵੇਂ ਹੀ ਭਰਾਵਾਂ ਨੂੰ ਸਪੋਰਟ ਕਰਦੇ ਰਹੇ ਕਰੋ ਯਾਰ, ਜਿਵੇਂ ਤੁਸੀਂ ਹੁਣ ਰੋਜ਼ ਕਰਦੇ ਹੋ, ਪਿਆਰ ਕਰ ਦਿੰਦੇ ਹੋ।
ਸ਼ੱਕਰ ਪਾਰਿਆਂ 'ਚ ਵਾਧਾ ਕਰੋ ਵੀਡੀਓ।
ਸ਼ੱਕਰ ਵਾਲਿਆਂ 'ਚ ਵਾਧਾ ਕਰੋ ਵੀਡੀਓ।
ਲਿਆਂਦੇ ਰਵਾਂਗੇ।
ਹਾਂ, ਤੇ ਆਪਣੇ ਹੁਣ ਕਿੰਨੇ ਹੋ ਗਏ?
ਹਾਂ, ਆਪਣੇ 150 ਨਾਲੇ ਆ, 150 ਨਾਲੇ ਆ।
ਹਾਂ, 150 ਸਾਡੇ ਹੋ ਗਏ ਆ। ਤੇ ਬਾਕੀ ਵੀਰੋ 1K ਤੁਸੀਂ ਕਰਨੇ ਯਾਰ, ਤੁਹਾਡੀ ਸਪੋਰਟ ਹੈ ਤੇ ਅਸੀਂ ਆ, ਫਿਰ ਤੁਸੀਂ ਹੋ ਤਾਂ ਅਸੀਂ ਆ ਯਾਰ। ਕਹਿਣ ਦਾ ਮਤਲਬ ਇਹ ਸੀ ਮੇਰਾ ਯਾਰ, ਹੈਨਾ? ਅਗਰ ਤੁਸੀਂ ਸਪੋਰਟ ਕਰਦੇ ਹੋ, ਅਗਰ ਤੁਸੀਂ ਸਪੋਰਟ ਕਰਦੇ ਹੋ ਨੈਕਸਟ ਵੀਡੀਓ ਪਾਈ ਜਾਂਦੇ ਪਾਈ ਜਾਂਦੇ। ਅਗਰ ਤੁਸੀਂ ਸਪੋਰਟ ਹੀ ਨਾ ਕਰੋਗੇ ਫਿਰ ਆਪਾਂ ਨਹੀਂ ਪਾਵਾਂਗੇ, ਹਨਾ ਯਾਰ? ਪਰ ਆਪਾਂ ਫਿਰ ਵੀ ਪਾਵਾਂਗੇ, ਪਾਵਾਂਗੇ ਜੀ, ਲਾਵਾਂਗੇ ਜੀ, ਲਾਈ ਰੱਖਾਂਗੇ।
ਪਾਵਾਂਗੇ
ਤੇ ਬਾਬੇ ਐਂ ਜੀ ਲਾਈ ਰੱਖਿਆ ਕਰੋ ਤੇ
ਬਾਈ। ਸੱਚ ਸੱਚ ਦੱਸਿਓ, ਸਾਡੇ ਵਲੋਗ ਦੇਖ ਕੇ ਤੁਹਾਨੂੰ ਮਜ਼ਾ ਆਉਂਦਾ ਕਿ ਨਹੀਂ ਆਉਂਦਾ?
ਮਜ਼ਾ ਆਉਂਦਾ ਕਿ ਨਹੀਂ ਆਉਂਦਾ। ਤੇ ਬਾਬੇ ਆਪਾਂ ਨੂੰ ਕੁੱਲ ਮਿਲਾ ਕੇ ਸਿੰਗਰ ਬਹੁਤ ਮਿਲਦੇ ਯਾਰ, ਹਨਾ?
ਹਾਂ, ਟੈਲੈਂਟ ਬਹੁਤ ਹੈ ਪੰਜਾਬ 'ਚ ਯਾਰ।
ਸਿੰਗਰਾਂ ਦੀ ਤਾਦਾਦ ਬਹੁਤ ਹੈ ਯਾਰ, ਟੈਲੈਂਟ ਬਹੁਤ ਹੈ ਪੰਜਾਬ 'ਚ। ਕੋਈ ਨਹੀਂ, ਜਿੰਨਾ ਕੁ ਆਪਾਂ ਅੱਗੇ ਲਿਆਂਦੇ ਰਹਾਂਗੇ। ਹੁਣ ਬਸ ਐਂ ਖਿੱਚ ਕੇ ਰੱਖੋ ਕੰਮ।
ਤੁਸੀਂ ਨਾ ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ ਜਿਹਦੇ 'ਚ ਵੀ ਕੋਈ ਗਾਣਾ ਗਾਉਂਦਾ।
ਬਾਈ ਮੈਂ ਨਾ ਯਾਰ ਇਸ ਟਾਈਮ ਬਹੁਤ ਪ੍ਰੋਬਲਮ ਜਿਹਾ, ਪਰ ਦੱਸ ਨਹੀਂ ਰਿਹਾ ਫਿਰ ਵੀ ਮੈਂ ਨਾ। ਚਲੋ ਕੋਈ ਨਹੀਂ, ਮਿਲਦੇ ਨੈਕਸਟ ਵਲੋਗ 'ਚ। ਜੈ ਬਾਬਿਆਂ ਦੀ, Good night ਆਲ ਟੂ ਸਾਰੇ ਬ੍ਰਦਰ।
Good night.
ਜੈ ਬਾਬਿਆਂ ਦੀ। ਹੱਥ ਦੁਖਣ ਲੱਗਿਆ ਮੇਰਾ।
ਵੇ ਰਾਤ।